ਸਟੂਡੈਂਟ ਵਾਲੇ ਪਾਸੇ ਨੂੰ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਨੇ ਥੋੜ੍ਹੇ ਜਿਹੇ ਰਸਤੇ ਕਹਿੰਦੇ ਹੁਣ ਖੁੱਲ੍ਹੇ ਕਰਤੇ ਆ, ਕਿਉਂਕਿ ਸਟੂਡੈਂਟ ਆ ਕਹਿੰਦੇ ਪੈਸਾ ਵੱਡੀ ਗਿਣਤੀ 'ਚ ਨਾਲ ਲੈ ਕੇ ਆਂਦਾ। ਤੇ ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਮਾਸਟਰ ਵਾਲਿਆਂ ਲਈ। ਹੁਣ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਕਰਨ ਆਓ ਤੇ PR ਨਾਲ ਦੀ ਨਾਲ, ਸਿਰਫ ਇੱਕ ਜੋਬ ਆਫਰ ਚਾਹੀਦਾ। ਤੇ ਵੱਡੀ ਗਿਣਤੀ 'ਚ ਕਹਿੰਦੇ ਹੁਣ ਸਟੂਡੈਂਟ ਜਿਹੜੇ ਮਾਸਟਰ ਵਾਲੇ ਪਾਸੇ ਨੂੰ ਦੇਖ ਰਹੇ ਆ, ਕੀ ਆ ਇਹ ਸਾਰਾ, ਇਹ ਵੀ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਮਾਸਟਰਸ ਦੇ ਜਿੰਨੇ ਪ੍ਰੋਗਰਾਮ ਆ ਨਾ ਜੀ, ਜੇ ਤੁਹਾਡੇ ਕੋਲ ਨਿਊਜ਼ੀਲੈਂਡ ਦੀ ਮਾਸਟਰਸ ਆ, ਅਗਸਤ 2026 ਤੋਂ ਇਹਨਾਂ ਨੇ ਅਨਾਉਂਸ ਕੀਤਾ ਵਾ ਕਿ ਅਸੀਂ ਉਹਨਾਂ ਨੂੰ ਸਕਿਲਡ ਮਾਈਗ੍ਰੈਂਟ ਕੈਟਾਗਰੀ, ਜਿਹਦੇ 'ਚ PR ਦਿੱਤੀ ਜਾਂਦੀ ਪੁਆਇੰਟ ਸਿਸਟਮ 'ਚ, ਉਹਦੇ 'ਚ ਬਹੁਤ ਵੱਡਾ ਚੇਂਜ ਆ ਕਿ ਅਸੀਂ 6 ਪੁਆਇੰਟ ਦੇਵਾਂਗੇ ਸਿੱਧੇ ਤੁਹਾਨੂੰ। 6 ਪੁਆਇੰਟ ਦਾ ਮਤਲਬ ਇਹ ਆ ਕਿ ਤੁਹਾਡੇ ਕੋਲੇ ਆਫਰ ਆਫ ਸਕਿਲਡ EMPLOYMENT ਚਾਹੀਦੀ ਹੈ, ਜੌਬ ਚਾਹੀਦੀ ਆ, ਸਿਰਫ ਸਕਿਲਡ ਜੌਬ, ਤੁਸੀਂ ਉਹਦੇ ਬੇਸ 'ਤੇ PR ਪਾ ਸਕਦੇ ਹੋ। ਹਾਂਜੀ, ਪਰ ਉਹ ਜੌਬ ਲਈ ਇਹ ਜ਼ਰੂਰੀ ਆ, ਜੋ ਹਜੇ ਦੇ ਰੂਲ ਨੇ, ਕਿ ਤੁਸੀਂ ਉਹਦੇ ਲਈ ਸੂਟੇਬਲੀ ਕੁਆਲੀਫਾਈਡ ਵੀ ਹੋਵੋ। ਇਹ ਨਹੀਂ ਕਿ ਤੁਸੀਂ MBA ਕੀਤੀ ਹੈ ਤੇ ਤੁਸੀਂ ਟੈਕਨੀਸ਼ੀਅਨ ਦੀ ਜੌਬ ਲੈ ਕੇ ਆ ਗਏ ਤਾਂ ਤੁਸੀਂ ਕਹੋ ਜੀ ਅਸੀਂ PR ਪਾ ਸਕਦੇ ਹਾਂ। ਜੋ ਹੁਣ ਦੇ ਰੂਲ ਨੇ, ਆਉਣ ਵਾਲੇ ਸਮੇਂ 'ਚ ਕੀ ਉਹ ਚੀਜ਼ ਚੇਂਜ ਹੋਊਗੀ, ਉਹ 'ਚ ਕੁਝ ਬਦਲਾਅ ਆਊਗਾ, ਉਹ ਦੇਖਾਂਗੇ ਆਪਾਂ ਕੀ ਹੋ ਸਕਦਾ ਹੈ ਨਾ।
ਤੇ ਹੁਣ ਬਹੁਤ ਸਾਰੇ ਸਾਡੀਆਂ ਭੈਣਾਂ ਇੱਦਾਂ ਦੀਆਂ ਜਿਹੜੀਆਂ ਇੰਡੀਆ ਤੋਂ ਮਾਸਟਰ ਕਰਕੇ ਆਈਆਂ ਹੋਈਆਂ ਵਾ, ਇੱਥੇ ਆ ਕੇ ਫਿਰ ਸੋਚਦੀਆਂ ਵੀ ਅਸੀਂ ਮਾਸਟਰ ਦੇ ਵਿੱਚ ਕੋਈ ਨਾ ਕੋਈ ਕੋਰਸ ਮਾਸਟਰ ਦਾ ਲੈ ਲਈਏ ਜਾਂ ਟੀਚਿੰਗ ਦੇ ਵਿੱਚ ਲੈ ਲਈਏ ਜਾਂ ਬਿਜ਼ਨਸ ਦੇ ਵਿੱਚ ਲੈ ਲਈਏ, ਉਹਨਾਂ ਲਈ ਰਾਹ ਕਿਸ ਤਰ੍ਹਾਂ ਦਾ ਰਹੂਗਾ?
ਹਾਂਜੀ, ਅਸੀਂ ਅਸਿਸਟ ਕਰਦੇ ਹਾਂ ਜੀ। ਜੇ ਕਿਸੇ ਨੇ ਸਟੱਡੀ ਕਰਨੀ ਹੈ ਇੱਥੇ ਜਾਂ ਸਟੱਡੀ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਕਿਸੇ ਯੂਨੀਵਰਸਿਟੀ, ਕਿਸੇ ਕਾਲਜ ਦੇ ਬਾਰੇ ਪਤਾ ਕਰਨਾ ਚਾਹੁੰਦਾ, ਤਾਂ ਅਸੀਂ ਇੱਥੇ ਉਹਨਾਂ ਨੂੰ, ਸਾਡੇ ਕੋਲ ਐਜੂਕੇਸ਼ਨ ਐਡਵਾਈਜ਼ਰ ਨੇ ਟੀਮ ਦੇ ਵਿੱਚ, ਉਹ ਅਗਰ ਉਹਨਾਂ ਨੂੰ ਤੁਸੀਂ ਅਪਰੋਚ ਕਰਦੇ ਆ, ਤੁਹਾਨੂੰ ਤੁਹਾਡਾ ਪ੍ਰੋਫਾਈਲ ਦੇਖ ਕੇ, ਤੁਹਾਡੀ ਅਕੈਡਮਿਕ ਬੈਕਗਰਾਉਂਡ ਨੂੰ ਸਮਝ ਕੇ, ਤੁਹਾਡੀ ਇੰਗਲਿਸ਼ ਕੰਪੀਟੈਂਸੀ ਲੈਵਲ ਕੀ ਆ ਉਹ ਸਮਝ ਕੇ, ਤੇ ਉਹਦੇ ਬੇਸ 'ਤੇ ਤੁਹਾਡਾ ਕੋਰਸ ਦੀ ਐਡਮਿਸ਼ਨ ਜਿਹੜੀ ਹੈ ਕਰਾ ਸਕਦੇ ਆ ਜੀ। ਗੈਪ ਕਿੰਨਾ ਤੁਹਾਡਾ, ਉਹ ਸਾਰੀਆਂ ਗੱਲਾਂ ਜਿਹੜੀਆਂ ਕਵਰ ਹੁੰਦੀਆਂ ਹਨਾ। ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਸਪੋਰਟ ਜਿਹੜੀ ਆ ਐਪਲੀਕੇਸ਼ਨ ਦੀ ਉਹੀ ਪ੍ਰੋਵਾਈਡ ਕਰਦੇ ਆ। ਜੇ ਕਿਸੇ ਨੇ ਲੈਂਗੁਏਜ ਦੀ ਕੋਚਿੰਗ ਵੀ ਲੈਣੀ ਆ, ਟੈਸਟ ਵਗੈਰਾ, ਉਹ ਵੀ ਇੱਥੇ ਅਸੀਂ ਆਪ ਹੀ ਆਫਰ ਕਰਦੇ ਆ।
ਜੀ, ਸੋ ਬਿਲਕੁਲ ਜੀ। ਤੇ ਇੱਕ ਚੀਜ਼ ਮੈਨੂੰ ਦੱਸੋ, ਬਹੁਤ ਸਾਰੇ ਸਾਡੇ ਭੈਣ ਭਰਾ ਨਾ ਕਈ ਵਾਰੀ ਘੁੰਮਣ ਆ ਜਾਂਦੇ ਆ ਵਿਜ਼ਟਰ ਵੀਜ਼ੇ ਤੇ ਨਿਊਜ਼ੀਲੈਂਡ, ਉਹਨਾਂ ਨੂੰ ਆ ਕੇ ਦੇਖ ਕੇ ਲੱਗਦਾ ਵੀ ਯਾਰ ਬੜਾ ਸੋਹਣਾ ਕਲਚਰ, ਠੀਕ ਆ, ਸਾਰਾ ਕੁਝ ਠੀਕ ਆ। ਤੇ ਮੇਰਾ ਵੀ ਇੱਕ ਮਿੱਤਰ ਆ ਜਿਹੜਾ ਉਹ ਆਇਆ ਸੀ, ਉਹਨੂੰ ਵੀ ਲੱਗਿਆ, ਉਹ ਵੀ ਇੱਦਾਂ ਹੀ ਗੱਲਬਾਤ ਚੱਲੀ, ਕਹਿੰਦਾ ਯਾਰ ਵੀ ਕੁਛ ਸਾਡਾ ਵੀ ਇੱਥੇ ਬਣ ਸਕਦਾ। ਤੇ ਪਰ ਗੱਲ ਫੇਰ ਉਹੀ ਵੀ ਹਰ ਇੱਕ ਨੂੰ ਇਹ ਦਿਖਦਾ ਹੁੰਦਾ ਵੀ ਸ਼ਾਇਦ ਸਿੱਧਾ ਵਰਕ ਵੀਜ਼ਾ ਲੱਗ ਜੇ। ਤੇ ਜੇਕਰ ਵਿਜ਼ਟਰ ਵੀਜ਼ੇ 'ਤੇ ਕੋਈ ਆਇਆ ਹੋਇਆ ਸਟੱਡੀ ਵੀਜ਼ਾ ਲੈਣਾ ਚਾਹੇ ਤੇ ਫੰਡਸ ਉਹ ਕਿਵੇਂ ਸ਼ੋਅ ਕਰ ਸਕਦਾ? ਕਿ ਇੰਡੀਆ ਤੋਂ ਹੀ ਫੰਡਸ ਸ਼ੋਅ ਕਰਨੇ ਪੈਣਗੇ ਜਾਂ ਇੱਥੇ ਵੀ ਸ਼ੋਅ ਕਰ ਸਕਦਾ? ਉਹਦਾ ਕ੍ਰਾਈਟੇਰੀਆ ਕੀ ਰਹੂਗਾ?
ਹਾਂਜੀ, ਬਹੁਤ ਜ਼ਿਆਦਾ ਕੰਟਰੀਜ਼ ਇਹੋ ਜਿਹੀਆਂ ਨੇ ਹਰਮਨ, ਜਿਹੜੀਆਂ ਇਹ ਅਲਾਓ ਨਹੀਂ ਕਰਦੀਆਂ ਕਿ ਜੇ ਤੁਸੀਂ ਵਿਜ਼ਿਟਰ ਆਏ ਹੋ ਤਾਂ ਤੁਸੀਂ ਉਹਨੂੰ ਸਟੂਡੈਂਟ 'ਚ ਟ੍ਰਾਂਜੀਸ਼ਨ ਹੋ ਜਾਓ, ਹੈ ਨਾ। ਨਿਊਜ਼ੀਲੈਂਡ ਦੀ ਇੱਕ ਐਕਸੈਪਸ਼ਨ ਕਹਿ ਕੇ ਤੁਸੀਂ ਚੱਲ ਸਕਦੇ ਕਿ ਨਿਊਜ਼ੀਲੈਂਡ ਦੇ ਲਾਅ 'ਚ, ਐਕਟ 'ਚ ਇਹ ਚੀਜ਼ ਲਿਖੀ ਨਹੀਂ ਹੋਈ, ਹੈ ਨਾ। ਤਾਂ ਤੁਸੀਂ ਇੱਥੇ ਆ ਕੇ ਆਪਣਾ ਪਰਪਸ ਚੇਂਜ ਕਰ ਸਕਦੇ ਹੋ, ਪਰ ਤੁਹਾਨੂੰ ਇਹ ਪ੍ਰੂਵ ਕਰਨਾ ਪੈਂਦਾ ਕਿ ਫਿਰ ਵੀ ਤੁਸੀਂ ਸਿਰਫ ਇੱਕ ਟੈਂਪਰੇਰੀ ਵੀਜ਼ਾ ਹੋਲਡਰ ਹੀ ਬਣਨਾ ਚਾਹੁੰਦੇ ਹੋ, ਤੁਹਾਨੂੰ PR ਲੈਣ ਦਾ ਕੋਈ ਉਹ ਨਹੀਂ। ਤੁਸੀਂ ਪਰਮਾਨੈਂਟ ਤੌਰ 'ਤੇ ਇੱਥੇ ਦਾ ਕੋਈ ਰੂਲ ਲਾਅ ਬ੍ਰੇਕ ਨਹੀਂ ਕਰੋਗੇ, ਵੀਜ਼ੇ ਦੀਆਂ ਕੰਡੀਸ਼ਨ ਬ੍ਰੇਕ ਨਹੀਂ ਕਰੋਗੇ, ਜੇ ਤੁਹਾਨੂੰ ਸਟੂਡੈਂਟ ਵੀਜ਼ਾ ਵੀ ਦੇ ਦਿੱਤਾ ਜਾਂਦਾ, ਹੈ ਨਾ, ਤਾਂ ਉਹ ਬਹੁਤ ਜ਼ਰੂਰੀ ਆ। ਪਲੱਸ ਤੁਹਾਡੀ ਇੰਟੈਂਸ਼ਨ ਤੁਹਾਡੀ ਪਿਛਲੀ ਬੈਕਗਰਾਊਂਡ ਦੇ ਉੱਤੇ ਡਿਪੈਂਡ ਕਰਦੀ ਹੈ, ਅਕੈਡਮਿਕ ਬੈਕਗਰਾਊਂਡ, ਕਦੋਂ ਤੁਸੀਂ ਪੜ੍ਹੇ ਆ ਲਾਸਟ, ਕਿੰਨਾ ਗੈਪ, ਜਿੱਦਾਂ ਮੈਂ ਗੱਲ ਕੀਤੀ, ਹੈ ਨਾ, ਤਾਂ ਇੱਕਦਮ ਮਨ ਕਿਵੇਂ ਬਣਿਆ ਸਟੱਡੀ ਦਾ, ਉਹਨੂੰ ਪ੍ਰੂਵ ਕਰਨਾ ਪੈਂਦਾ, ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਆ। ਫਿਰ ਉਹਦੇ 'ਚ ਇਹ ਹੁੰਦਾ ਕਿ ਜੀ ਤੁਹਾਡੇ ਕੋਲ ਇਨਫ ਫੰਡ ਹੈਗੇ ਨੇ, ਪੈਸੇ ਹੈਗੇ ਨੇ ਫੀਸ ਭਰਨ ਲਈ, ਪਲੱਸ ਜਿਹੜਾ ਮੇਨਟੇਨੈਂਸ ਫੰਡ, ਜਾਂ ਤੁਹਾਡੇ ਕੋਲ ਕੋਈ ਸਪਾਂਸਰ ਆ ਨਿਊਜ਼ੀਲੈਂਡ ਦੇ ਵਿੱਚ, ਹੈ ਨਾ। ਤਾਂ ਉਹਦੇ ਕਈ ਤਰੀਕੇ ਨੇ ਪ੍ਰੂਵ ਕਰਨ ਦੇ। ਜੇ ਤੁਹਾਡੀਆਂ ਆਪਣੀਆਂ ਸੇਵਿੰਗਸ ਨੇ, ਤੁਸੀਂ ਉਹਨਾਂ ਦੇ ਉੱਤੇ ਐਜੂਕੇਸ਼ਨ ਲੋਨ ਲੈ ਸਕਦੇ ਆ ਆਪਣੀ ਕੰਟਰੀ ਆਫ ਸਿਟੀਜ਼ਨਸ਼ਿਪ ਤੋਂ ਜਿੱਥੋਂ ਤੁਸੀਂ ਆਏ ਆ, ਜਾਂ ਤੁਹਾਡਾ ਇੱਥੇ ਕੋਈ ਫਰੈਂਡ ਜਾਂ ਰਿਲੇਟਿਵ ਆ ਜਿੱਥੇ ਤੁਸੀਂ ਆਪਣਾ ਰਿਲੇਸ਼ਨ ਪ੍ਰੂਵ ਕਰ ਸਕਦੇ ਆ, ਉਹਨਾਂ ਨੂੰ ਤੁਸੀਂ ਸਪਾਂਸਰਸ਼ਿਪ ਲਈ ਅੰਡਰਟੇਕਿੰਗ ਦੇ ਸਕਦੇ ਆ ਉਹਨਾਂ ਦੀ ਕਿ ਇਹ ਸਾਨੂੰ ਇੱਥੇ ਸਾਡੀ ਦੇਖਭਾਲ, ਸਾਡੀ ਲੁੱਕ ਆਫਟਰ ਕਰਨਗੇ, ਮੇਨਟੇਨੈਂਸ ਫੰਡਸ ਇਹਨਾਂ ਕੋਲੇ ਹੈਗੇ ਨੇ ਜਿੰਨਾ ਚਿਰ ਅਸੀਂ ਆਪਣੀ ਸਟੱਡੀ ਕਰ ਰਹੇ ਹਾਂ। ਤਾਂ ਇਹ ਆਪਸ਼ਨ ਅਵੇਲੇਬਲ ਨੇ। ਉਹਦੇ 'ਚ ਮਾਸਟਰ 'ਚ ਚੰਗੀ ਗੱਲ ਇਹ ਆ ਕਰਨ ਦੀ, ਮਾਸਟਰ ਦਾ ਰੈਕਮੈਂਡੇਸ਼ਨ ਕਿਉਂ ਦੇਈਦੀ ਆ, ਕਿਉਂਕਿ ਨਾਲ ਉਹਨਾਂ ਦਾ ਹਸਬੈਂਡ ਜਾਂ ਵਾਈਫ ਪਾਰਟਨਰ ਨੂੰ ਓਪਨ ਵਰਕ ਵੀਜ਼ਾ ਪਹਿਲੇ ਦਿਨ ਤੋਂ ਮਿਲ ਜਾਂਦਾ।
ਜੀ, ਵੱਡੀ ਗੱਲ ਆ ਜਿਹੜੀ।
ਅਤੇ ਜੇ ਤੁਹਾਡੇ ਡਿਪੈਂਡੈਂਟ ਬੱਚੇ ਨੇ ਜਿਹੜੇ ਸਕੂਲ ਗੋਇੰਗ ਏਜ ਦੇ, ਉਹਨਾਂ ਦੀ ਸਾਰੀ ਜਿਹੜੀ ਸਟੱਡੀ ਆ ਉਹ ਨਿਊਜ਼ੀਲੈਂਡ ਸਕੂਲ 'ਚ ਫਰੀ ਆਫ ਕਾਸਟ ਆ, ਹੈ ਨਾ।
ਡੋਮੈਸਟਿਕ ਸਟੂਡੈਂਟ ਗਿਣੇ ਜਾਂਦੇ।
ਉਹ ਡੋਮੈਸਟਿਕ ਸਟੂਡੈਂਟ ਮੰਨੇ ਜਾਂਦੇ ਨੇ, ਹੈ ਨਾ। ਤਾਂ ਮਾਸਟਰ ਦਾ ਇਹ ਫਾਇਦਾ। ਅਤੇ ਉਸ ਤੋਂ ਔਨ ਟੋਪ ਇਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਅਸੀਂ ਕਹੀਏ ਕਿ ਪਾਰਟਨਰ ਆ ਜਿਹੜਾ, ਉਹਨਾਂ ਨੂੰ ਤਾਂ ਇੱਕ ਤਰ੍ਹਾਂ ਨਾਲ 4 ਸਾਲ ਦਾ ਓਪਨ ਵਰਕ ਵੀਜ਼ਾ ਹੀ ਹੈ ਜੀ, ਕਿਉਂਕਿ ਸਟੱਡੀ ਤੋਂ ਬਾਅਦ ਅਗਰ ਤੁਸੀਂ ਸਟੱਡੀ ਕੰਪਲੀਟ ਕਰਦੇ ਹੋ ਤਾਂ ਤੁਹਾਨੂੰ 3 ਸਾਲ ਦਾ ਓਪਨ ਵਰਕ ਪਰਮਿਟ ਨਾਲ ਮਿਲਦਾ, ਹੈ ਨਾ।
ਬਿਲਕੁਲ। ਸੋ ਇਹ ਵੱਡੀ ਖਾਸ ਚੀਜ਼ ਹੈ ਜੀ। ਤੇ ਜੇਕਰ ਤੁਸੀਂ ਵੀ ਨਿਊਜ਼ੀਲੈਂਡ ਦੇ ਵਿੱਚ ਐਜ਼ ਏ ਵਿਜ਼ਟਰ ਆਏ ਹੋ, ਮਨ ਬਣ ਰਿਹਾ, ਤਾਂ ਸਲਾਹ ਲੈਣ ਲਈ ਫਿਰ ਮੈਂ ਜ਼ਿਕਰ ਉਹੀ ਕਰੂੰਗਾ ਕਿ ਪ੍ਰੋ ਵੀਜ਼ਾ ਮੈਨੇਕਾਊ ਦੇ ਵਿੱਚ ਤੁਸੀਂ ਆ ਕੇ ਇੰਦਰ ਸਿੰਘ ਉਹਨਾਂ ਨੂੰ ਮਿਲ ਸਕਦੇ।
ਹਾਂਜੀ
ਇਹਨਾਂ ਦੀ ਟੀਮ ਆ ਜਿਹੜੀ, ਉਹ ਜ਼ਰੂਰ ਤੁਹਾਨੂੰ ਜਿਹੜੀ ਗਾਈਡੈਂਸ ਆ ਦਊਗੀ ਤੇ ਕੀ ਹੋ ਸਕਦਾ, ਕੀ ਤੁਹਾਡੇ ਲਈ ਬੈਟਰ ਆ। ਤੇ ਜੇਕਰ ਗੱਲ ਇੰਗਲਿਸ਼ ਲੈਂਗੁਏਜ ਦੀ ਕਰੀਏ ਤਾਂ ਇਹਨਾਂ ਦੇ ਇੱਕ ਹੀ ਛੱਤ ਥੱਲੇ ਜਿਹੜਾ ਟਾਰਗੇਟ ਲੈਂਗੁਏਜ ਅਕੈਡਮੀ ਚੱਲ ਰਹੀ ਆ, ਤੇ ਉਹ ਬਹੁਤ ਸਾਰੇ ਸਟੂਡੈਂਟ ਨੂੰ ਇੱਥੇ PTE ਤੇ IELTS ਦੀ ਤਿਆਰੀ ਆ ਜਿਹੜੀ ਉਹ ਵੀ ਨਾਲ ਕਰਵਾਉਂਦੇ ਆ। ਗੱਲ ਆ ਕੇ ਬੈਂਡਸ 'ਤੇ ਵੀ ਰੁਕ ਜਾਂਦੀ ਆ ਵੀ 6.5 ਬੈਂਡ ਮਾਸਟਰ ਲਈ ਚਾਹੀਦੇ ਆ, ਤੇ ਫਿਰ ਉੱਥੇ ਵੀ ਆ ਕੇ ਕਈ ਵਾਰੀ ਪੈਰ ਜਿਹੇ ਥਿਲਕਣ ਲੱਗ ਜਾਂਦੇ ਆ ਵੀ ਯਾਰ ਇੰਨੇ ਬੈਂਡ ਆ ਜੂਗੇ। ਤਾਂ ਉਹਦੀ ਵੀ ਚਿੰਤਾ ਨਾ ਕਰੋ, ਇੰਦਰ ਸਿੰਘ ਹੁਣੀ ਟ੍ਰੇਨਿੰਗ ਉਹਦੀ ਵੀ ਜਿਹੜੀ ਨਾਲ ਦੇ ਰਹੇ ਆ।
ਹਾਂਜੀ, ਸਾਡੇ ਕੋਲ ਇੱਥੇ ਜਿਹੜੇ ਟਿਊਟਰਸ ਨੇ ਜੀ, ਉਹ ਬਾਈਲਿੰਗੁਅਲ ਨੇ ਸਾਰੇ, ਪੰਜਾਬੀ ਬੋਲਦੇ, ਹਿੰਦੀ ਬੋਲਦੇ ਨਾਲ, ਹੈ ਨਾ, ਅਤੇ ਇੰਗਲਿਸ਼ ਤਾਂ ਚਲੋ ਉਹਨਾਂ ਨੇ ਪੜ੍ਹਾਉਣੀ ਆ, ਹੈ ਨਾ।
ਜੀ। ਬਿਲਕੁਲ।
ਦੂਜੀ ਗੱਲ ਇਹ ਆ ਵੀ ਸਾਰੇ ਸੈਲਟਾ ਸਰਟੀਫਾਈਡ ਟ੍ਰੇਨਰਸ ਨੇ ਸਾਡੇ ਕੋਲ। ਦੂਜਾ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿੱਦਾਂ ਜਿਵੇਂ ਇੰਡੀਆ 'ਚ ਮਾਹੌਲ ਹੁੰਦਾ ਨਾ ਕਿ ਐਜੂਕੇਸ਼ਨ ਸਟੂਡੈਂਟ ਵੀਜ਼ਾ ਦਾ ਤੁਸੀਂ ਕੰਮ ਕਰਦੇ ਹੋ, ਤੁਸੀਂ ਆਈਲੈਟਸ, ਪੀਟੀਈ ਦੀ ਕੋਚਿੰਗ ਨਾਲ ਦਿੰਦੇ ਆ, ਅਸੀਂ ਉਹ ਇੱਥੇ ਰੈਪਲੀਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਉਹ ਚੀਜ਼ ਪਹਿਲਾਂ ਦਿੱਤੀ ਜਾਵੇ, ਪਰ ਉਹਦੇ ਨਾਲੋਂ ਬੈਟਰ ਕੀਤਾ ਜਾਵੇ। ਪੀਟੀਈ ਦਾ ਅਸੀਂ ਚਾਰਜ ਇਸ ਕਰਕੇ ਨਹੀਂ ਲੈਂਦੇ ਕੋਚਿੰਗ ਦਾ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਕਿਉਂਕਿ ਅਸੀਂ ਵੀਜ਼ੇ ਦੀ ਸਰਵਿਸ ਦੇ ਰਹੇ ਹਾਂ ਤੁਹਾਨੂੰ, ਹਨਾ, ਤੁਸੀਂ ਸਾਡੇ ਲਈ ਕਲਾਇੰਟ ਹੋ, ਤਾਂ ਅਸੀਂ ਜੇ ਤੁਹਾਡਾ ਉਹਨੂੰ ਕੰਪਲੀਮੈਂਟਰੀ ਕਰ ਵੀ ਦਿੰਦੇ ਹਾਂ ਤਾਂ ਸਾਨੂੰ ਅਸੀਂ ਇਹ ਸਮਝਦੇ ਹਾਂ ਕਿ ਚਲੋ ਜਿੰਨੀ ਵੱਧ ਤੋਂ ਵੱਧ ਹੈਲਪ ਹੋ ਸਕੇ ਕਿਸੇ ਦੀ, ਉਹ ਕੀਤੀ ਜਾ ਸਕੇ, ਹਨਾ।
ਜੀ, ਸਟੂਡੈਂਟ ਵਾਲੇ ਪਾਸੇ ਨੂੰ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਨੇ ਥੋੜ੍ਹੇ ਜਿਹੇ ਰਸਤੇ ਕਹਿੰਦੇ ਹੁਣ ਖੁੱਲ੍ਹੇ ਕਰਤੇ ਆ, ਕਿਉਂਕਿ ਸਟੂਡੈਂਟ ਆ ਕਹਿੰਦੇ ਪੈਸਾ ਵੱਡੀ ਗਿਣਤੀ 'ਚ ਨਾਲ ਲੈ ਕੇ ਆਂਦਾ। ਤੇ ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਮਾਸਟਰਸ ਵਾਲਿਆਂ ਲਈ। ਹੁਣ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਕਰਨ ਆਓ ਤੇ ਪੀਆਰ ਨਾਲ ਦੀ ਨਾਲ, ਸਿਰਫ ਇੱਕ ਜੋਬ ਆਫਰ ਚਾਹੀਦਾ। ਤੇ ਵੱਡੀ ਗਿਣਤੀ 'ਚ ਕਹਿੰਦੇ ਹੁਣ ਸਟੂਡੈਂਟ ਜਿਹੜੇ ਮਾਸਟਰ ਵਾਲੇ ਪਾਸੇ ਨੂੰ ਦੇਖ ਰਹੇ ਆ, ਕੀ ਆ ਇਹ ਸਾਰਾ, ਇਹ ਵੀ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਮਾਸਟਰਸ ਦੇ ਜਿੰਨੇ ਪ੍ਰੋਗਰਾਮ ਆ ਨਾ ਜੀ, ਜੇ ਤੁਹਾਡੇ ਕੋਲ ਨਿਊਜ਼ੀਲੈਂਡ ਦੀ ਮਾਸਟਰਸ ਆ, ਅਗਸਤ 2026 ਤੋਂ ਇਹਨਾਂ ਨੇ ਅਨਾਉਂਸ ਕੀਤਾ ਵਾ ਕਿ ਅਸੀਂ ਉਹਨਾਂ ਨੂੰ ਸਕਿਲਡ ਮਾਈਗ੍ਰੈਂਟ ਕੈਟਾਗਰੀ, ਜਿਹਦੇ 'ਚ ਪੀਆਰ ਦਿੱਤੀ ਜਾਂਦੀ ਪੁਆਇੰਟ ਸਿਸਟਮ 'ਚ, ਉਹਦੇ 'ਚ ਬਹੁਤ ਵੱਡਾ ਚੇਂਜ ਆ ਕਿ ਅਸੀਂ 6 ਪੁਆਇੰਟ ਦੇਵਾਂਗੇ ਸਿੱਧੇ ਤੁਹਾਨੂੰ। 6 ਪੁਆਇੰਟ ਦਾ ਮਤਲਬ ਇਹ ਆ ਕਿ ਤੁਹਾਡੇ ਕੋਲੇ ਆਫਰ ਆਫ ਸਕਿਲਡ EMPLOYMENT ਚਾਹੀਦੀ ਹੈ, ਜੌਬ ਚਾਹੀਦੀ ਆ, ਸਿਰਫ ਸਕਿਲਡ ਜੌਬ, ਤੁਸੀਂ ਉਹਦੇ ਬੇਸ 'ਤੇ ਪੀਆਰ ਪਾ ਸਕਦੇ ਹੋ। ਹਾਂਜੀ, ਪਰ ਉਹ ਜੌਬ ਲਈ ਇਹ ਜ਼ਰੂਰੀ ਆ, ਜੋ ਹਜੇ ਦੇ ਰੂਲ ਨੇ, ਕਿ ਤੁਸੀਂ ਉਹਦੇ ਲਈ ਸੂਟੇਬਲੀ ਕੁਆਲੀਫਾਈਡ ਵੀ ਹੋਵੋ। ਇਹ ਨਹੀਂ ਕਿ ਤੁਸੀਂ ਐਮਬੀਏ ਕੀਤੀ ਹੈ ਤੇ ਤੁਸੀਂ ਟੈਕਨੀਸ਼ੀਅਨ ਦੀ ਜੌਬ ਲੈ ਕੇ ਆ ਗਏ ਤਾਂ ਤੁਸੀਂ ਕਹੋ ਜੀ ਅਸੀਂ ਪੀਆਰ ਪਾ ਸਕਦੇ ਹਾਂ। ਜੋ ਹੁਣ ਦੇ ਰੂਲ ਨੇ, ਆਉਣ ਵਾਲੇ ਸਮੇਂ 'ਚ ਕੀ ਉਹ ਚੀਜ਼ ਚੇਂਜ ਹੋਊਗੀ, ਉਹ 'ਚ ਕੁਝ ਬਦਲਾਅ ਆਊਗਾ, ਉਹ ਦੇਖਾਂਗੇ ਆਪਾਂ ਕੀ ਹੋ ਸਕਦਾ, ਹੈ ਨਾ।
ਤੇ ਹੁਣ ਬਹੁਤ ਸਾਰੇ ਸਾਡੀਆਂ ਭੈਣਾਂ ਇੱਦਾਂ ਦੀਆਂ ਜਿਹੜੀਆਂ ਇੰਡੀਆ ਤੋਂ ਮਾਸਟਰ ਕਰਕੇ ਆਈਆਂ ਹੋਈਆਂ ਵਾ, ਇੱਥੇ ਆ ਕੇ ਫਿਰ ਸੋਚਦੀਆਂ ਵੀ ਅਸੀਂ ਮਾਸਟਰ ਦੇ ਵਿੱਚ ਕੋਈ ਨਾ ਕੋਈ ਕੋਰਸ ਮਾਸਟਰ ਦਾ ਲੈ ਲਈਏ ਜਾਂ ਟੀਚਿੰਗ ਦੇ ਵਿੱਚ ਲੈ ਲਈਏ ਜਾਂ ਬਿਜ਼ਨਸ ਦੇ ਵਿੱਚ ਲੈ ਲਈਏ, ਉਹਨਾਂ ਲਈ ਰਾਹ ਕਿਸ ਤਰ੍ਹਾਂ ਦਾ ਰਹੂਗਾ?
ਹਾਂਜੀ, ਅਸੀਂ ਅਸਿਸਟ ਕਰਦੇ ਹਾਂ ਜੀ। ਜੇ ਕਿਸੇ ਨੇ ਸਟੱਡੀ ਕਰਨੀ ਹੈ ਇੱਥੇ ਜਾਂ ਸਟੱਡੀ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਕਿਸੇ ਯੂਨੀਵਰਸਿਟੀ, ਕਿਸੇ ਕਾਲਜ ਦੇ ਬਾਰੇ ਪਤਾ ਕਰਨਾ ਚਾਹੁੰਦਾ, ਤਾਂ ਅਸੀਂ ਇੱਥੇ ਉਹਨਾਂ ਨੂੰ, ਸਾਡੇ ਕੋਲ ਐਜੂਕੇਸ਼ਨ ਐਡਵਾਈਜ਼ਰ ਨੇ ਟੀਮ ਦੇ ਵਿੱਚ, ਉਹ ਅਗਰ ਉਹਨਾਂ ਨੂੰ ਤੁਸੀਂ ਅਪਰੋਚ ਕਰਦੇ ਆ, ਤੁਹਾਨੂੰ ਤੁਹਾਡਾ ਪ੍ਰੋਫਾਈਲ ਦੇਖ ਕੇ, ਤੁਹਾਡੀ ਅਕੈਡਮਿਕ ਬੈਕਗਰਾਉਂਡ ਨੂੰ ਸਮਝ ਕੇ, ਤੁਹਾਡੀ ਇੰਗਲਿਸ਼ ਕੰਪੀਟੈਂਸੀ ਲੈਵਲ ਕੀ ਆ ਉਹ ਸਮਝ ਕੇ, ਤੇ ਉਹਦੇ ਬੇਸ 'ਤੇ ਤੁਹਾਡਾ ਕੋਰਸ ਦੀ ਐਡਮਿਸ਼ਨ ਜਿਹੜੀ ਹੈ ਕਰਾ ਸਕਦੇ ਆ ਜੀ। ਗੈਪ ਕਿੰਨਾ ਤੁਹਾਡਾ, ਉਹ ਸਾਰੀਆਂ ਗੱਲਾਂ ਜਿਹੜੀਆਂ ਕਵਰ ਹੁੰਦੀਆਂ, ਹਨਾ। ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਸਪੋਰਟ ਜਿਹੜੀ ਆ ਐਪਲੀਕੇਸ਼ਨ ਦੀ ਉਹੀ ਪ੍ਰੋਵਾਈਡ ਕਰਦੇ ਆ। ਜੇ ਕਿਸੇ ਨੇ ਲੈਂਗੁਏਜ ਦੀ ਕੋਚਿੰਗ ਵੀ ਲੈਣੀ ਆ, ਟੈਸਟ ਵਗੈਰਾ, ਉਹ ਵੀ ਇੱਥੇ ਅਸੀਂ ਆਪ ਹੀ ਆਫਰ ਕਰਦੇ ਆ।
ਜੀ, ਸੋ ਬਿਲਕੁਲ ਜੀ। ਤੇ ਇੱਕ ਚੀਜ਼ ਮੈਨੂੰ ਦੱਸੋ, ਬਹੁਤ ਸਾਰੇ ਸਾਡੇ ਭੈਣ ਭਰਾ ਨਾ ਕਈ ਵਾਰੀ ਘੁੰਮਣ ਆ ਜਾਂਦੇ ਆ ਵਿਜ਼ਟਰ ਵੀਜ਼ੇ ਤੇ ਨਿਊਜ਼ੀਲੈਂਡ, ਉਹਨਾਂ ਨੂੰ ਆ ਕੇ ਦੇਖ ਕੇ ਲੱਗਦਾ ਵੀ ਯਾਰ ਬੜਾ ਸੋਹਣਾ ਕਲਚਰ, ਠੀਕ ਆ, ਸਾਰਾ ਕੁਝ ਠੀਕ ਆ। ਤੇ ਮੇਰਾ ਵੀ ਇੱਕ ਮਿੱਤਰ ਆ ਜਿਹੜਾ ਉਹ ਆਇਆ ਸੀ, ਉਹਨੂੰ ਵੀ ਲੱਗਿਆ, ਉਹ ਵੀ ਇਦਾਂ ਹੀ ਗੱਲਬਾਤ ਚੱਲੀ, ਕਹਿੰਦਾ ਯਾਰ ਵੀ ਕੁਝ ਸਾਡਾ ਵੀ ਇੱਥੇ ਬਣ ਸਕਦਾ। ਤੇ ਪਰ ਗੱਲ ਫੇਰ ਉਹੀ ਵੀ ਹਰ ਇੱਕ ਨੂੰ ਇਹ ਦਿਖਦਾ ਹੁੰਦਾ ਵੀ ਸ਼ਾਇਦ ਸਿੱਧਾ ਵਰਕ ਵੀਜ਼ਾ ਲੱਗ ਜੇ। ਤੇ ਜੇਕਰ ਵਿਜ਼ਟਰ ਵੀਜ਼ੇ ਤੇ ਕੋਈ ਆਇਆ ਹੋਇਆ ਸਟੱਡੀ ਵੀਜ਼ਾ ਲੈਣਾ ਚਾਹੇ ਤੇ ਫੰਡਸ ਉਹ ਕਿਵੇਂ ਸ਼ੋਅ ਕਰ ਸਕਦਾ? ਕਿ ਇੰਡੀਆ ਤੋਂ ਹੀ ਫੰਡਸ ਸ਼ੋਅ ਕਰਨੇ ਪੈਣਗੇ ਜਾਂ ਇੱਥੇ ਵੀ ਸ਼ੋਅ ਕਰ ਸਕਦਾ? ਉਹਦਾ ਕ੍ਰਾਈਟੇਰੀਆ ਕੀ ਰਹੂਗਾ?
ਹਾਂਜੀ, ਬਹੁਤ ਜ਼ਿਆਦਾ ਕੰਟਰੀਜ਼ ਇਹੋ ਜਿਹੀਆਂ ਨੇ ਹਰਮਨ, ਜਿਹੜੀਆਂ ਇਹ ਅਲਾਓ ਨਹੀਂ ਕਰਦੀਆਂ ਕਿ ਜੇ ਤੁਸੀਂ ਵਿਜ਼ਿਟਰ ਆਏ ਹੋ ਤਾਂ ਤੁਸੀਂ ਉਹਨੂੰ ਸਟੂਡੈਂਟ 'ਚ ਟ੍ਰਾਂਜੀਸ਼ਨ ਹੋ ਜਾਓ, ਹੈ ਨਾ। ਨਿਊਜ਼ੀਲੈਂਡ ਦੀ ਇੱਕ ਐਕਸੈਪਸ਼ਨ ਕਹਿ ਕੇ ਤੁਸੀਂ ਚੱਲ ਸਕਦੇ ਕਿ ਨਿਊਜ਼ੀਲੈਂਡ ਦੇ ਲਾਅ 'ਚ, ਐਕਟ 'ਚ ਇਹ ਚੀਜ਼ ਲਿਖੀ ਨਹੀਂ ਹੋਈ, ਹੈ ਨਾ। ਤਾਂ ਤੁਸੀਂ ਇੱਥੇ ਆ ਕੇ ਆਪਣਾ ਪਰਪਸ ਚੇਂਜ ਕਰ ਸਕਦੇ ਹੋ, ਪਰ ਤੁਹਾਨੂੰ ਇਹ ਪ੍ਰੂਵ ਕਰਨਾ ਪੈਂਦਾ ਕਿ ਫਿਰ ਵੀ ਤੁਸੀਂ ਸਿਰਫ ਇੱਕ ਟੈਂਪਰੇਰੀ ਵੀਜ਼ਾ ਹੋਲਡਰ ਹੀ ਬਣਨਾ ਚਾਹੁੰਦੇ ਹੋ, ਤੁਹਾਨੂੰ PR ਲੈਣ ਦਾ ਕੋਈ ਉਹ ਨਹੀਂ। ਤੁਸੀਂ ਪਰਮਾਨੈਂਟ ਤੌਰ 'ਤੇ ਇੱਥੇ ਦਾ ਕੋਈ ਰੂਲ ਲਾਅ ਬ੍ਰੇਕ ਨਹੀਂ ਕਰੋਗੇ, ਵੀਜ਼ੇ ਦੀ ਕੰਡੀਸ਼ਨ ਬ੍ਰੇਕ ਨਹੀਂ ਕਰੋਗੇ, ਜੇ ਤੁਹਾਨੂੰ ਸਟੂਡੈਂਟ ਵੀਜ਼ਾ ਵੀ ਦੇ ਦਿੱਤਾ ਜਾਂਦਾ, ਹੈ ਨਾ, ਤਾਂ ਉਹ ਬਹੁਤ ਜ਼ਰੂਰੀ ਆ। ਪਲੱਸ ਤੁਹਾਡੀ ਇੰਟੈਂਸ਼ਨ ਤੁਹਾਡੀ ਪਿਛਲੀ ਬੈਕਗਰਾਉਂਡ ਦੇ ਉੱਤੇ ਡਿਪੈਂਡ ਕਰਦੀ ਹੈ, ਅਕੈਡਮਿਕ ਬੈਕਗਰਾਉਂਡ, ਕਦੋਂ ਤੁਸੀਂ ਪੜ੍ਹੇ ਆ ਲਾਸਟ, ਕਿੰਨਾ ਗੈਪ, ਜਿੱਦਾਂ ਮੈਂ ਗੱਲ ਕੀਤੀ, ਹੈ ਨਾ, ਤਾਂ ਇੱਕਦਮ ਮਨ ਕਿਵੇਂ ਬਣਿਆ ਸਟੱਡੀ ਦਾ, ਉਹਨੂੰ ਪ੍ਰੂਵ ਕਰਨਾ ਪੈਂਦਾ, ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਆ। ਫਿਰ ਉਹਦੇ 'ਚ ਇਹ ਹੁੰਦਾ ਕਿ ਜੀ ਤੁਹਾਡੇ ਕੋਲ ਇਨਫ ਫੰਡ ਹੈਗੇ ਨੇ, ਪੈਸੇ ਹੈਗੇ ਨੇ ਫੀਸ ਭਰਨ ਲਈ, ਪਲੱਸ ਜਿਹੜਾ ਮੇਨਟੇਨੈਂਸ ਫੰਡ, ਜਾਂ ਤੁਹਾਡੇ ਕੋਲ ਕੋਈ ਸਪਾਂਸਰ ਆ ਨਿਊਜ਼ੀਲੈਂਡ ਦੇ ਵਿੱਚ, ਹੈ ਨਾ। ਤਾਂ ਉਹਦੇ ਕਈ ਤਰੀਕੇ ਨੇ ਪ੍ਰੂਵ ਕਰਨ ਦੇ। ਜੇ ਤੁਹਾਡੀਆਂ ਆਪਣੀਆਂ ਸੇਵਿੰਗਸ ਨੇ, ਤੁਸੀਂ ਉਹਨਾਂ ਦੇ ਉੱਤੇ ਐਜੂਕੇਸ਼ਨ ਲੋਨ ਲੈ ਸਕਦੇ ਆ ਆਪਣੀ ਕੰਟਰੀ ਆਫ ਸਿਟੀਜ਼ਨਸ਼ਿਪ ਤੋਂ ਜਿੱਥੋਂ ਤੁਸੀਂ ਆਏ ਆ, ਜਾਂ ਤੁਹਾਡਾ ਇੱਥੇ ਕੋਈ ਫਰੈਂਡ ਜਾਂ ਰਿਲੇਟਿਵ ਆ ਜਿੱਥੇ ਤੁਸੀਂ ਆਪਣਾ ਰਿਲੇਸ਼ਨ ਪ੍ਰੂਵ ਕਰ ਸਕਦੇ ਆ, ਉਹਨਾਂ ਨੂੰ ਤੁਸੀਂ ਸਪਾਂਸਰਸ਼ਿਪ ਲਈ ਅੰਡਰਟੇਕਿੰਗ ਦੇ ਸਕਦੇ ਆ ਉਹਨਾਂ ਦੀ ਕਿ ਇਹ ਸਾਨੂੰ ਇੱਥੇ ਸਾਡੀ ਦੇਖਭਾਲ, ਸਾਡੀ ਲੁੱਕ ਆਫਟਰ ਕਰਨਗੇ, ਮੇਨਟੇਨੈਂਸ ਫੰਡਸ ਇਹਨਾਂ ਕੋਲੇ ਹੈਗੇ ਨੇ ਜਿੰਨਾ ਚਿਰ ਅਸੀਂ ਆਪਣੀ ਸਟੱਡੀ ਕਰ ਰਹੇ ਹਾਂ। ਤਾਂ ਇਹ ਆਪਸ਼ਨ ਅਵੇਲੇਬਲ ਨੇ। ਉਹਦੇ 'ਚ ਮਾਸਟਰ 'ਚ ਚੰਗੀ ਗੱਲ ਇਹ ਆ ਕਰਨ ਦੀ, ਮਾਸਟਰ ਦਾ ਰੈਕਮੈਂਡੇਸ਼ਨ ਕਿਉਂ ਦੇਈਦੀ ਆ, ਕਿਉਂਕਿ ਨਾਲ ਉਹਨਾਂ ਦਾ ਹਸਬੈਂਡ ਜਾਂ ਵਾਈਫ ਪਾਰਟਨਰ ਨੂੰ ਓਪਨ ਵਰਕ ਵੀਜ਼ਾ ਪਹਿਲੇ ਦਿਨ ਤੋਂ ਮਿਲ ਜਾਂਦਾ।
ਜੀ, ਵੱਡੀ ਗੱਲ ਆ ਜਿਹੜੀ।
ਤੇ ਜੇ ਤੁਹਾਡੇ ਡਿਪੈਂਡੈਂਟ ਬੱਚੇ ਨੇ ਜਿਹੜੇ ਸਕੂਲ ਗੋਇੰਗ ਏਜ ਦੇ, ਉਹਨਾਂ ਦੀ ਸਾਰੀ ਜਿਹੜੀ ਸਟੱਡੀ ਆ ਉਹ ਨਿਊਜ਼ੀਲੈਂਡ ਸਕੂਲ 'ਚ ਫ੍ਰੀ ਆਫ ਕਾਸਟ ਆ,
ਡੋਮੈਸਟਿਕ ਸਟੂਡੈਂਟ।
ਉਹ ਡੋਮੈਸਟਿਕ ਸਟੂਡੈਂਟ ਮੰਨੇ ਜਾਂਦੇ ਨੇ। ਹਨਾ? ਤਾਂ ਮਾਸਟਰ ਦਾ ਇਹ ਫਾਇਦਾ। ਤੇ ਉਸ ਤੋਂ ਔਨ ਟੌਪ ਇਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਅਸੀਂ ਕਹੀਏ ਕਿ ਪਾਰਟਨਰ ਆ ਜਿਹੜਾ, ਉਹਨਾਂ ਨੂੰ ਤਾਂ ਇੱਕ ਤਰ੍ਹਾਂ ਨਾਲ 4 ਸਾਲ ਦਾ ਓਪਨ ਵਰਕ ਵੀਜ਼ਾ ਹੀ ਹੈ ਜੀ, ਕਿਉਂਕਿ ਸਟੱਡੀ ਤੋਂ ਬਾਅਦ ਅਗਰ ਤੁਸੀਂ ਸਟੱਡੀ ਕੰਪਲੀਟ ਕਰਦੇ ਹੋ ਤਾਂ ਤੁਹਾਨੂੰ 3 ਸਾਲ ਦਾ ਓਪਨ ਵਰਕ ਪਰਮਿਟ ਨਾਲ ਮਿਲਦਾ। ਹਨਾ।
ਬਿਲਕੁਲ। ਸੋ ਇਹ ਵੱਡੀ ਖਾਸ ਚੀਜ਼ ਹੈ ਜੀ। ਤੇ ਜੇਕਰ ਤੁਸੀਂ ਵੀ ਨਿਊਜ਼ੀਲੈਂਡ ਦੇ ਵਿੱਚ ਐਜ਼ ਏ ਵਿਜ਼ਟਰ ਆਏ ਹੋ, ਮਨ ਬਣ ਰਿਹਾ ਤਾਂ ਸਲਾਹ ਲੈਣ ਲਈ ਫਿਰ ਮੈਂ ਜ਼ਿਕਰ ਉਹੀ ਕਰੂੰਗਾ ਕਿ ਪ੍ਰੋ ਵੀਜ਼ਾ ਮੈਨੇਕਾ, ਉਹਦੇ ਵਿੱਚ ਤੁਸੀਂ ਆ ਕੇ ਇੰਦਰ ਸਿੰਘ ਉਹਨਾਂ ਨੂੰ ਮਿਲ ਸਕਦੇ। ਇਹਨਾਂ ਦੀ ਟੀਮ ਆ ਜਿਹੜੀ, ਉਹ ਜ਼ਰੂਰ ਤੁਹਾਨੂੰ ਜਿਹੜੀ ਗਾਈਡੈਂਸ ਆ ਦਊਗੀ ਤੇ ਕੀ ਹੋ ਸਕਦਾ, ਕੀ ਤੁਹਾਡੇ ਲਈ ਬੈਟਰ ਆ। ਤੇ ਜੇਕਰ ਗੱਲ ਇੰਗਲਿਸ਼ ਲੈਂਗੁਏਜ ਦੀ ਕਰੀਏ ਤਾਂ ਇਹਨਾਂ ਦੇ ਇੱਕ ਹੀ ਛੱਤ ਥੱਲੇ ਜਿਹੜਾ ਟਾਰਗੇਟ ਲੈਂਗੁਏਜ ਅਕੈਡਮੀ ਚੱਲ ਰਹੀ ਆ, ਤੇ ਉਹ ਬਹੁਤ ਸਾਰੇ ਸਟੂਡੈਂਟ ਨੂੰ ਇੱਥੇ PTE ਤੇ ਆਈਲੈਟਸ ਦੀ ਤਿਆਰੀ ਆ ਜਿਹੜੀ, ਉਹ ਵੀ ਨਾਲ ਕਰਵਾਉਂਦੇ ਆ। ਗੱਲ ਆ ਕੇ ਬੈਂਡਸ 'ਤੇ ਵੀ ਰੁਕ ਜਾਂਦੀ ਆ ਵੀ 6.5 ਬੈਂਡ ਮਾਸਟਰ ਲਈ ਚਾਹੀਦੇ ਆ, ਤੇ ਫਿਰ ਉੱਥੇ ਵੀ ਆ ਕੇ ਕਈ ਵਾਰੀ ਪੈਰ ਜੇ ਥਿਲਕਣ ਲੱਗ ਜਾਂਦੇ ਆ ਵੀ ਯਾਰ ਇੰਨੇ ਬੈਂਡ ਆ ਜੂਗੇ, ਤਾਂ ਉਹਦੀ ਵੀ ਚਿੰਤਾ ਨਾ ਕਰੋ, ਇੰਦਰ ਸਿੰਘ ਹੁਣੀ ਟ੍ਰੇਨਿੰਗ ਉਹਦੀ ਵੀ ਜਿਹੜੀ ਨਾਲ ਦੇ ਰਹੇ ਆ।
ਹਾਂਜੀ, ਸਾਡੇ ਕੋਲ ਇੱਥੇ ਜਿਹੜੇ ਟਿਊਟਰਸ ਨੇ ਜੀ, ਉਹ ਬਾਈਲਿੰਗੁਅਲ ਨੇ ਸਾਰੇ, ਪੰਜਾਬੀ ਬੋਲਦੇ, ਹਿੰਦੀ ਬੋਲਦੇ ਨਾਲ ਹੈ ਨਾ, ਅਤੇ ਇੰਗਲਿਸ਼ ਤਾਂ ਚਲੋ ਉਹਨਾਂ ਨੇ ਪੜ੍ਹਾਉਣੀ ਆ ਹੈ ਨਾ।
ਜੀ। ਬਿਲਕੁਲ।
ਦੂਜੀ ਗੱਲ ਇਹ ਆ ਵੀ ਸਾਰੇ ਸੈਲਟਾ ਸਰਟੀਫਾਈਡ ਟ੍ਰੇਨਰਸ ਨੇ ਸਾਡੇ ਕੋਲ।
ਜੀ।
ਦੂਜਾ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿੱਦਾਂ ਜਿਵੇਂ ਇੰਡੀਆ 'ਚ ਮਾਹੌਲ ਹੁੰਦਾ ਨਾ ਕਿ ਐਜੂਕੇਸ਼ਨ ਸਟੂਡੈਂਟ ਵੀਜ਼ਾ ਦਾ ਤੁਸੀਂ ਕੰਮ ਕਰਦੇ ਹੋ, ਤੁਸੀਂ ਆਈਲੈਟਸ PTE ਦੀ ਕੋਚਿੰਗ ਨਾਲ ਦਿੰਦੇ ਆ, ਅਸੀਂ ਉਹ ਇੱਥੇ ਰੈਪਲੀਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਉਹ ਚੀਜ਼ ਪਹਿਲਾਂ ਦਿੱਤੀ ਜਾਵੇ, ਪਰ ਉਹਦੇ ਨਾਲੋਂ ਬੈਟਰ ਕੀਤਾ ਜਾਵੇ।
ਜੀ। ਹੂੰ
PTE ਦਾ ਅਸੀਂ ਚਾਰਜ ਇਸ ਕਰਕੇ ਨਹੀਂ ਲੈਂਦੇ ਕੋਚਿੰਗ ਦਾ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਕਿਉਂਕਿ ਅਸੀਂ ਵੀਜ਼ੇ ਦੀ ਸਰਵਿਸ ਦੇ ਰਹੇ ਹਾਂ ਤੁਹਾਨੂੰ ਹੈ ਨਾ, ਤੁਸੀਂ ਸਾਡੇ ਲਈ ਕਲਾਇੰਟ ਹੋ, ਤਾਂ ਅਸੀਂ ਜੇ ਤੁਹਾਡਾ ਤੁਹਾਨੂੰ ਕੰਪਲੀਮੈਂਟਰੀ ਕਰ ਵੀ ਦਿੰਦੇ ਹਾਂ ਤਾਂ ਸਾਨੂੰ ਅਸੀਂ ਇਹ ਸਮਝਦੇ ਹਾਂ ਕਿ ਚਲੋ ਜਿੰਨੀ ਵੱਧ ਤੋਂ ਵੱਧ ਹੈਲਪ ਹੋ ਸਕੇ ਕਿਸੇ ਦੀ, ਉਹ ਕੀਤੀ ਜਾ ਸਕੇ ਹੈ ਨਾ।
ਹੂੰ ਦੇ ਰਹੇ ਆ ਜੀ। ਜੀ। ਸਟੂਡੈਂਟ ਵਾਲੇ ਪਾਸੇ ਨੂੰ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਨੇ ਥੋੜ੍ਹੇ ਜਿਹੇ ਰਸਤੇ ਕਹਿੰਦੇ ਹੁਣ ਖੁੱਲ੍ਹੇ ਕਰਤੇ ਆ, ਕਿਉਂਕਿ ਸਟੂਡੈਂਟ ਆ ਕਹਿੰਦੇ ਪੈਸਾ ਵੱਡੀ ਗਿਣਤੀ 'ਚ ਨਾਲ ਲੈ ਕੇ ਆਉਂਦਾ। ਅਤੇ ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਮਾਸਟਰ ਵਾਲਿਆਂ ਲਈ। ਹੁਣ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਕਰਨ ਆਓ ਅਤੇ PR ਨਾਲ ਦੀ ਨਾਲ, ਸਿਰਫ ਇੱਕ ਜੋਬ ਆਫਰ ਚਾਹੀਦਾ।
ਹਾਂਜੀ
ਅਤੇ ਵੱਡੀ ਗਿਣਤੀ 'ਚ ਕਹਿੰਦੇ ਹੁਣ ਸਟੂਡੈਂਟ ਜਿਹੜੇ ਮਾਸਟਰ ਵਾਲੇ ਪਾਸੇ ਨੂੰ ਦੇਖ ਰਹੇ ਆ, ਕੀ ਆ ਇਹ ਸਾਰਾ, ਇਹ ਵੀ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਮਾਸਟਰਸ ਦੇ ਜਿੰਨੇ ਪ੍ਰੋਗਰਾਮ ਆ ਨਾ ਜੀ, ਜੇ ਤੁਹਾਡੇ ਕੋਲ ਨਿਊਜ਼ੀਲੈਂਡ ਦੀ ਮਾਸਟਰਸ ਆ, ਅਗਸਤ 2026 ਤੋਂ ਇਹਨਾਂ ਨੇ ਅਨਾਊਂਸ ਕੀਤਾ ਵਾ ਕਿ ਅਸੀਂ ਉਹਨਾਂ ਨੂੰ ਸਕਿਲਡ ਮਾਈਗ੍ਰੈਂਟ ਕੈਟੇਗਰੀ, ਜਿਹਦੇ 'ਚ PR ਦਿੱਤੀ ਜਾਂਦੀ ਪੁਆਇੰਟ ਸਿਸਟਮ 'ਚ, ਉਹਦੇ 'ਚ ਬਹੁਤ ਵੱਡਾ ਚੇਂਜ ਆ ਕਿ ਅਸੀਂ 6 ਪੁਆਇੰਟ ਦੇਵਾਂਗੇ ਸਿੱਧੇ ਤੁਹਾਨੂੰ।
ਜੀ। ਹੂੰ ਜੀ। ਹੂੰ
6 ਪੁਆਇੰਟ ਦਾ ਮਤਲਬ ਇਹ ਆ ਕਿ ਤੁਹਾਡੇ ਕੋਲੇ ਆਫਰ ਆਫ ਸਕਿਲਡ EMPLOYMENT ਚਾਹੀਦੀ ਹੈ, ਜੋਬ ਚਾਹੀਦੀ ਆ, ਸਿਰਫ ਸਕਿਲਡ ਜੋਬ, ਤੁਸੀਂ ਉਹਦੇ ਬੇਸ 'ਤੇ PR ਪਾ ਸਕਦੇ ਹੋ।
ਜੀ।
ਹਾਂਜੀ, ਪਰ ਉਹ ਜੋਬ ਲਈ ਇਹ ਜ਼ਰੂਰੀ ਆ, ਜੋ ਹਜੇ ਦੇ ਰੂਲ ਨੇ, ਕਿ ਤੁਸੀਂ ਉਹਦੇ ਲਈ ਸੂਟੇਬਲੀ ਕੁਆਲੀਫਾਈਡ ਵੀ ਹੋਵੋ।
ਹੂੰ
ਇਹ ਨਹੀਂ ਕਿ ਤੁਸੀਂ MBA ਕੀਤੀ ਹੈ ਅਤੇ ਤੁਸੀਂ ਟੈਕਨੀਸ਼ੀਅਨ ਦੀ ਜੋਬ ਲੈ ਕੇ ਆ ਗਏ ਤਾਂ ਤੁਸੀਂ ਕਹੋ ਜੀ ਅਸੀਂ PR ਪਾ ਸਕਦੇ ਹਾਂ। ਜੋ ਹੁਣ ਦੇ ਰੂਲ ਨੇ, ਆਉਣ ਵਾਲੇ ਸਮੇਂ 'ਚ ਕੀ ਉਹ ਚੀਜ਼ ਚੇਂਜ ਹੋਊਗੀ, ਉਹ 'ਚ ਕੁਛ ਬਦਲਾਅ ਆਊਗਾ, ਉਹ ਦੇਖਾਂਗੇ ਆਪਾਂ ਕੀ ਹੋ ਸਕਦਾ ਹੈ ਨਾ।
ਹੂੰ ਹੂੰ ਅਤੇ ਹੁਣ ਬਹੁਤ ਸਾਰੇ ਸਾਡੀਆਂ ਭੈਣਾਂ ਇੱਦਾਂ ਦੀਆਂ ਜਿਹੜੀਆਂ ਇੰਡੀਆ ਤੋਂ ਮਾਸਟਰ ਕਰਕੇ ਆਈਆਂ ਹੋਈਆਂ ਵਾ, ਇੱਥੇ ਆ ਕੇ ਫਿਰ ਸੋਚਦੀਆਂ ਵੀ ਅਸੀਂ ਮਾਸਟਰ ਦੇ ਵਿੱਚ ਕੋਈ ਨਾ ਕੋਈ ਕੋਰਸ ਮਾਸਟਰ ਦਾ ਲੈ ਲਈਏ ਜਾਂ ਟੀਚਿੰਗ ਦੇ ਵਿੱਚ ਲੈ ਲਈਏ ਜਾਂ ਬਿਜ਼ਨਸ ਦੇ ਵਿੱਚ ਲੈ ਲਈਏ, ਉਹਨਾਂ ਲਈ ਰਾਹ ਕਿਸ ਤਰ੍ਹਾਂ ਦਾ ਰਹੂਗਾ?
ਹਾਂਜੀ ਹਾਂਜੀ, ਅਸੀਂ ਅਸਿਸਟ ਕਰਦੇ ਹਾਂ ਜੀ।
ਜੀ।
ਜੇ ਕਿਸੇ ਨੇ ਸਟੱਡੀ ਕਰਨੀ ਹੈ ਇੱਥੇ ਜਾਂ ਸਟੱਡੀ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਕਿਸੇ ਯੂਨੀਵਰਸਿਟੀ, ਕਿਸੇ ਕਾਲਜ ਦੇ ਬਾਰੇ ਪਤਾ ਕਰਨਾ ਚਾਹੁੰਦਾ, ਤਾਂ ਅਸੀਂ ਇੱਥੇ ਉਹਨਾਂ ਨੂੰ, ਸਾਡੇ ਕੋਲ ਐਜੂਕੇਸ਼ਨ ਐਡਵਾਈਜ਼ਰ ਨੇ ਟੀਮ ਦੇ ਵਿੱਚ, ਉਹ ਅਗਰ ਉਹਨਾਂ ਨੂੰ ਤੁਸੀਂ ਅਪਰੋਚ ਕਰਦੇ ਆ, ਤੁਹਾਨੂੰ ਤੁਹਾਡਾ ਪ੍ਰੋਫਾਈਲ ਦੇਖ ਕੇ, ਤੁਹਾਡੀ ਅਕੈਡਮਿਕ ਬੈਕਗਰਾਉਂਡ ਨੂੰ ਸਮਝ ਕੇ, ਤੁਹਾਡੀ ਇੰਗਲਿਸ਼ ਕੰਪੀਟੈਂਸੀ ਲੈਵਲ ਕੀ ਆ ਉਹ ਸਮਝ ਕੇ ਤੇ ਉਹਦੇ ਬੇਸ 'ਤੇ ਤੁਹਾਡਾ ਕੋਰਸ ਦੀ ਐਡਮਿਸ਼ਨ ਜਿਹੜੀ ਹੈ ਕਰਾ ਸਕਦੇ ਨੇ। ਗੈਪ ਕਿੰਨਾ ਤੁਹਾਡਾ, ਉਹ ਸਾਰੀਆਂ ਗੱਲਾਂ ਜਿਹੜੀਆਂ ਕਵਰ ਹੁੰਦੀਆਂ, ਹਨਾ।
ਜੀ।
ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਸਪੋਰਟ ਜਿਹੜੀ ਆ ਐਪਲੀਕੇਸ਼ਨ ਦੀ ਉਹੀ ਪ੍ਰੋਵਾਈਡ ਕਰਦੇ ਆ। ਜੇ ਕਿਸੇ ਨੇ ਲੈਂਗੁਏਜ ਦੀ ਕੋਚਿੰਗ ਵੀ ਲੈਣੀ ਆ, ਟੈਸਟ ਵਗੈਰਾ, ਉਹ ਵੀ ਇੱਥੇ ਅਸੀਂ ਆਪ ਹੀ ਆਫਰ ਕਰਦੇ ਆ।
ਜੀ, ਸੋ ਬਿਲਕੁਲ ਜੀ। ਤੇ ਇੱਕ ਚੀਜ਼ ਮੈਨੂੰ ਦੱਸੋ, ਬਹੁਤ ਸਾਰੇ ਸਾਡੇ ਭੈਣ ਭਰਾ ਨਾ ਕਈ ਵਾਰੀ ਘੁੰਮਣ ਆ ਜਾਂਦੇ ਆ ਵਿਜ਼ਟਰ ਵੀਜ਼ੇ ਤੇ ਨਿਊਜ਼ੀਲੈਂਡ, ਉਹਨਾਂ ਨੂੰ ਆ ਕੇ ਦੇਖ ਕੇ ਲੱਗਦਾ ਵੀ ਯਾਰ ਬੜਾ ਸੋਹਣਾ ਕਲਚਰ, ਠੀਕ ਆ, ਸਾਰਾ ਕੁਝ ਠੀਕ ਆ। ਤੇ ਮੇਰਾ ਵੀ ਇੱਕ ਮਿੱਤਰ ਆ ਜਿਹੜਾ ਉਹ ਆਇਆ ਸੀ, ਉਹਨੂੰ ਵੀ ਲੱਗਿਆ, ਉਹ ਵੀ ਇੱਦਾਂ ਹੀ ਗੱਲਬਾਤ ਚੱਲੀ, ਕਹਿੰਦਾ ਯਾਰ ਵੀ ਕੁਛ ਸਾਡਾ ਵੀ ਇੱਥੇ ਬਣ ਸਕਦਾ। ਤੇ ਪਰ ਗੱਲ ਫੇਰ ਉਹੀ ਵੀ ਹਰ ਇੱਕ ਨੂੰ ਇਹ ਦਿਖਦਾ ਹੁੰਦਾ ਵੀ ਸ਼ਾਇਦ ਸਿੱਧਾ ਵਰਕ ਵੀਜ਼ਾ ਲੱਗ ਜੇ। ਤੇ ਜੇਕਰ ਵਿਜ਼ਟਰ ਵੀਜ਼ੇ 'ਤੇ ਕੋਈ ਆਇਆ ਹੋਇਆ ਸਟੱਡੀ ਵੀਜ਼ਾ ਲੈਣਾ ਚਾਹੇ ਤੇ ਫੰਡਸ ਉਹ ਕਿਵੇਂ ਸ਼ੋਅ ਕਰ ਸਕਦਾ? ਕਿ ਇੰਡੀਆ ਤੋਂ ਹੀ ਫੰਡਸ ਸ਼ੋਅ ਕਰਨੇ ਪੈਣਗੇ ਜਾਂ ਇੱਥੇ ਵੀ ਸ਼ੋਅ ਕਰ ਸਕਦਾ? ਉਹਦਾ ਕ੍ਰਾਈਟੀਰੀਆ ਕੀ ਰਹੂਗਾ?
ਹਾਂਜੀ, ਬਹੁਤ ਜ਼ਿਆਦਾ ਕੰਟਰੀਜ਼ ਇਹੋ ਜਿਹੀਆਂ ਨੇ ਹਰਮਨ, ਜਿਹੜੀਆਂ ਇਹ ਅਲਾਓ ਨਹੀਂ ਕਰਦੀਆਂ ਕਿ ਜੇ ਤੁਸੀਂ ਵਿਜ਼ਿਟਰ ਆਏ ਹੋ ਤਾਂ ਤੁਸੀਂ ਉਹਨੂੰ ਸਟੂਡੈਂਟ 'ਚ ਟ੍ਰਾਂਜੀਸ਼ਨ ਹੋ ਜਾਓ, ਹੈ ਨਾ। ਨਿਊਜ਼ੀਲੈਂਡ ਦੀ ਇੱਕ ਐਕਸੈਪਸ਼ਨ ਕਹਿ ਕੇ ਤੁਸੀਂ ਚੱਲ ਸਕਦੇ ਕਿ ਨਿਊਜ਼ੀਲੈਂਡ ਦੇ ਲਾਅ 'ਚ, ਐਕਟ 'ਚ ਇਹ ਚੀਜ਼ ਲਿਖੀ ਨਹੀਂ ਹੋਈ, ਹੈ ਨਾ। ਤਾਂ ਤੁਸੀਂ ਇੱਥੇ ਆ ਕੇ ਆਪਣਾ ਪਰਪਸ ਚੇਂਜ ਕਰ ਸਕਦੇ ਹੋ, ਪਰ ਤੁਹਾਨੂੰ ਇਹ ਪ੍ਰੂਵ ਕਰਨਾ ਪੈਂਦਾ ਕਿ ਫਿਰ ਵੀ ਤੁਸੀਂ ਸਿਰਫ ਇੱਕ ਟੈਂਪਰੇਰੀ ਵੀਜ਼ਾ ਹੋਲਡਰ ਹੀ ਬਣਨਾ ਚਾਹੁੰਦੇ ਹੋ, ਤੁਹਾਨੂੰ PR ਲੈਣ ਦਾ ਕੋਈ ਉਹ ਨਹੀਂ। ਤੁਸੀਂ ਪਰਮਾਨੈਂਟ ਤੌਰ 'ਤੇ ਇੱਥੇ ਦਾ ਕੋਈ ਰੂਲ ਲਾਅ ਬ੍ਰੇਕ ਨਹੀਂ ਕਰੋਗੇ, ਵੀਜ਼ੇ ਦੀ ਕੰਡੀਸ਼ਨ ਬ੍ਰੇਕ ਨਹੀਂ ਕਰੋਗੇ, ਜੇ ਤੁਹਾਨੂੰ ਸਟੂਡੈਂਟ ਵੀਜ਼ਾ ਵੀ ਦੇ ਦਿੱਤਾ ਜਾਂਦਾ, ਹੈ ਨਾ, ਤਾਂ ਉਹ ਬਹੁਤ ਜ਼ਰੂਰੀ ਆ। ਪਲੱਸ ਤੁਹਾਡੀ ਇੰਟੈਂਸ਼ਨ ਤੁਹਾਡੀ ਪਿਛਲੀ ਬੈਕਗਰਾਉਂਡ ਦੇ ਉੱਤੇ ਡਿਪੈਂਡ ਕਰਦੀ ਹੈ, ਅਕੈਡਮਿਕ ਬੈਕਗਰਾਉਂਡ, ਕਦੋਂ ਤੁਸੀਂ ਪੜ੍ਹੇ ਆ ਲਾਸਟ, ਕਿੰਨਾ ਗੈਪ, ਜਿੱਦਾਂ ਮੈਂ ਗੱਲ ਕੀਤੀ, ਹੈ ਨਾ, ਤਾਂ ਇੱਕਦਮ ਮਨ ਕਿਵੇਂ ਬਣਿਆ ਸਟੱਡੀ ਦਾ, ਉਹਨੂੰ ਪ੍ਰੂਵ ਕਰਨਾ ਪੈਂਦਾ, ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਆ। ਫਿਰ ਉਹਦੇ 'ਚ ਇਹ ਹੁੰਦਾ ਕਿ ਜੀ ਤੁਹਾਡੇ ਕੋਲ ਇਨਫ ਫੰਡ ਹੈਗੇ ਨੇ, ਪੈਸੇ ਹੈਗੇ ਨੇ ਫੀਸ ਭਰਨ ਲਈ, ਪਲੱਸ ਜਿਹੜਾ ਮੇਨਟੇਨੈਂਸ ਫੰਡ, ਜਾਂ ਤੁਹਾਡੇ ਕੋਲ ਕੋਈ ਸਪਾਂਸਰ ਆ ਨਿਊਜ਼ੀਲੈਂਡ ਦੇ ਵਿੱਚ, ਹੈ ਨਾ। ਤਾਂ ਉਹਦੇ ਕਈ ਤਰੀਕੇ ਨੇ ਪ੍ਰੂਵ ਕਰਨ ਦੇ। ਜੇ ਤੁਹਾਡੀਆਂ ਆਪਣੀਆਂ ਸੇਵਿੰਗਸ ਨੇ, ਤੁਸੀਂ ਉਹਨਾਂ ਦੇ ਉੱਤੇ ਐਜੂਕੇਸ਼ਨ ਲੋਨ ਲੈ ਸਕਦੇ ਆ ਆਪਣੀ ਕੰਟਰੀ ਆਫ ਸਿਟੀਜ਼ਨਸ਼ਿਪ ਤੋਂ ਜਿੱਥੋਂ ਤੁਸੀਂ ਆਏ ਆ, ਜਾਂ ਤੁਹਾਡਾ ਇੱਥੇ ਕੋਈ ਫਰੈਂਡ ਜਾਂ ਰਿਲੇਟਿਵ ਆ ਜਿੱਥੇ ਤੁਸੀਂ ਆਪਣਾ ਰਿਲੇਸ਼ਨ ਪ੍ਰੂਵ ਕਰ ਸਕਦੇ ਆ, ਉਹਨਾਂ ਨੂੰ ਤੁਸੀਂ ਸਪਾਂਸਰਸ਼ਿਪ ਲਈ ਅੰਡਰਟੇਕਿੰਗ ਦੇ ਸਕਦੇ ਆ ਉਹਨਾਂ ਦੀ ਕਿ ਇਹ ਸਾਨੂੰ ਇੱਥੇ ਸਾਡੀ ਦੇਖਭਾਲ, ਸਾਡੀ ਲੁੱਕ ਆਫਟਰ ਕਰਨਗੇ, ਮੇਨਟੇਨੈਂਸ ਫੰਡਸ ਇਹਨਾਂ ਕੋਲੇ ਹੈਗੇ ਨੇ ਜਿੰਨਾ ਚਿਰ ਅਸੀਂ ਆਪਣੀ ਸਟੱਡੀ ਕਰ ਰਹੇ ਹਾਂ। ਤਾਂ ਇਹ ਆਪਸ਼ਨ ਅਵੇਲੇਬਲ ਨੇ। ਉਹਦੇ 'ਚ ਮਾਸਟਰ 'ਚ ਚੰਗੀ ਗੱਲ ਇਹ ਆ ਕਰਨ ਦੀ, ਮਾਸਟਰ ਦਾ ਰੈਕਮੈਂਡੇਸ਼ਨ ਕਿਉਂ ਦੇਈਦੀ ਆ, ਕਿਉਂਕਿ ਨਾਲ ਉਹਨਾਂ ਦਾ ਹਸਬੈਂਡ ਜਾਂ ਵਾਈਫ ਪਾਰਟਨਰ ਨੂੰ ਓਪਨ ਵਰਕ ਵੀਜ਼ਾ ਪਹਿਲੇ ਦਿਨ ਤੋਂ ਮਿਲ ਜਾਂਦਾ।
ਜੀ, ਵੱਡੀ ਗੱਲ ਆ ਜਿਹੜੀ।
ਅਤੇ ਜੇ ਤੁਹਾਡੇ ਡਿਪੈਂਡੈਂਟ ਬੱਚੇ ਨੇ ਜਿਹੜੇ ਸਕੂਲ ਗੋਇੰਗ ਏਜ ਦੇ, ਉਹਨਾਂ ਦੀ ਸਾਰੀ ਜਿਹੜੀ ਸਟੱਡੀ ਆ ਉਹ ਨਿਊਜ਼ੀਲੈਂਡ ਸਕੂਲ 'ਚ ਫ੍ਰੀ ਆਫ ਕਾਸਟ ਆ, ਹੈ ਨਾ।
ਡੋਮੈਸਟਿਕ ਸਟੂਡੈਂਟ ਗਿਣੇ ਜਾਂਦੇ।
ਉਹ ਡੋਮੈਸਟਿਕ ਸਟੂਡੈਂਟ ਮੰਨੇ ਜਾਂਦੇ ਨੇ, ਹੈ ਨਾ।
ਜੀ।
ਤਾਂ ਮਾਸਟਰ ਦਾ ਇਹ ਫਾਇਦਾ। ਅਤੇ ਉਸ ਤੋਂ ਔਨ ਟੋਪ ਇਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਅਸੀਂ ਕਹੀਏ ਕਿ ਪਾਰਟਨਰ ਆ ਜਿਹੜਾ, ਉਹਨਾਂ ਨੂੰ ਤਾਂ ਇੱਕ ਤਰ੍ਹਾਂ ਨਾਲ 4 ਸਾਲ ਦਾ ਓਪਨ ਵਰਕ ਵੀਜ਼ਾ ਹੀ ਹੈ ਜੀ, ਕਿਉਂਕਿ ਸਟੱਡੀ ਤੋਂ ਬਾਅਦ ਅਗਰ ਤੁਸੀਂ ਸਟੱਡੀ ਕੰਪਲੀਟ ਕਰਦੇ ਹੋ ਤਾਂ ਤੁਹਾਨੂੰ 3 ਸਾਲ ਦਾ ਓਪਨ ਵਰਕ ਪਰਮਿਟ ਨਾਲ ਮਿਲਦਾ, ਹੈ ਨਾ।
ਜੀ। ਬਿਲਕੁਲ। ਸੋ ਇਹ ਵੱਡੀ ਖਾਸ ਚੀਜ਼ ਹੈ ਜੀ। ਤੇ ਜੇਕਰ ਤੁਸੀਂ ਵੀ ਨਿਊਜ਼ੀਲੈਂਡ ਦੇ ਵਿੱਚ ਐਜ਼ ਏ ਵਿਜ਼ਟਰ ਆਏ ਹੋ, ਮਨ ਬਣ ਰਿਹਾ, ਤਾਂ ਸਲਾਹ ਲੈਣ ਲਈ ਫਿਰ ਮੈਂ ਜ਼ਿਕਰ ਉਹੀ ਕਰੂੰਗਾ ਕਿ ਪ੍ਰੋ ਵੀਜ਼ਾ ਮੈਨੇਕਾਊ ਦੇ ਵਿੱਚ ਤੁਸੀਂ ਆ ਕੇ ਇੰਦਰ ਸਿੰਘ ਉਹਨਾਂ ਨੂੰ ਮਿਲ ਸਕਦੇ।
ਹਾਂਜੀ
ਇਹਨਾਂ ਦੀ ਟੀਮ ਆ ਜਿਹੜੀ, ਉਹ ਜ਼ਰੂਰ ਤੁਹਾਨੂੰ ਜਿਹੜੀ ਗਾਈਡੈਂਸ ਆ ਦਊਗੀ ਤੇ ਕੀ ਹੋ ਸਕਦਾ, ਕੀ ਤੁਹਾਡੇ ਲਈ ਬੈਟਰ ਆ। ਤੇ ਜੇਕਰ ਗੱਲ ਇੰਗਲਿਸ਼ ਲੈਂਗੁਏਜ ਦੀ ਕਰੀਏ ਤਾਂ ਇਹਨਾਂ ਦੇ ਇੱਕ ਹੀ ਛੱਤ ਥੱਲੇ ਜਿਹੜਾ ਟਾਰਗੇਟ ਲੈਂਗੁਏਜ ਅਕੈਡਮੀ ਚੱਲ ਰਹੀ ਆ, ਤੇ ਉਹ ਬਹੁਤ ਸਾਰੇ ਸਟੂਡੈਂਟ ਨੂੰ ਇੱਥੇ PTE ਤੇ IELTS ਦੀ ਤਿਆਰੀ ਆ ਜਿਹੜੀ ਉਹ ਵੀ ਨਾਲ ਕਰਵਾਉਂਦੇ ਆ। ਗੱਲ ਆ ਕੇ ਬੈਂਡਸ 'ਤੇ ਵੀ ਰੁਕ ਜਾਂਦੀ ਆ ਵੀ 6.5 ਬੈਂਡ ਮਾਸਟਰ ਲਈ ਚਾਹੀਦੇ ਆ, ਤੇ ਫਿਰ ਉੱਥੇ ਵੀ ਆ ਕੇ ਕਈ ਵਾਰੀ ਪੈਰ ਜਿਹੇ ਥਿਲਕਣ ਲੱਗ ਜਾਂਦੇ ਆ ਵੀ ਯਾਰ ਇੰਨੇ ਬੈਂਡ ਆ ਜੂਗੇ। ਤਾਂ ਉਹਦੀ ਵੀ ਚਿੰਤਾ ਨਾ ਕਰੋ, ਇੰਦਰ ਸਿੰਘ ਹੁਣੀ ਟ੍ਰੇਨਿੰਗ ਉਹਦੀ ਵੀ ਜਿਹੜੀ ਨਾਲ ਦੇ ਰਹੇ ਆ।
ਹਾਂਜੀ, ਸਾਡੇ ਕੋਲ ਇੱਥੇ ਜਿਹੜੇ ਟਿਊਟਰਸ ਨੇ ਜੀ, ਉਹ ਬਾਈਲਿੰਗੁਅਲ ਨੇ ਸਾਰੇ, ਪੰਜਾਬੀ ਬੋਲਦੇ, ਹਿੰਦੀ ਬੋਲਦੇ ਨਾਲ, ਹੈ ਨਾ, ਅਤੇ ਇੰਗਲਿਸ਼ ਤਾਂ ਚਲੋ ਉਹਨਾਂ ਨੇ ਪੜ੍ਹਾਉਣੀ ਆ, ਹੈ ਨਾ।
ਜੀ। ਹੂੰ। ਬਿਲਕੁਲ।
ਦੂਜੀ ਗੱਲ ਇਹ ਆ ਵੀ ਸਾਰੇ ਸੈਲਟਾ ਸਰਟੀਫਾਈਡ ਟ੍ਰੇਨਰਸ ਨੇ ਸਾਡੇ ਕੋਲ।
ਜੀ।
ਦੂਜਾ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿੱਦਾਂ ਜਿਵੇਂ ਇੰਡੀਆ 'ਚ ਮਾਹੌਲ ਹੁੰਦਾ ਨਾ ਕਿ ਐਜੂਕੇਸ਼ਨ ਸਟੂਡੈਂਟ ਵੀਜ਼ਾ ਦਾ ਤੁਸੀਂ ਕੰਮ ਕਰਦੇ ਹੋ, ਤੁਸੀਂ IELTS PTE ਦੀ ਕੋਚਿੰਗ ਨਾਲ ਦਿੰਦੇ ਆ, ਅਸੀਂ ਉਹ ਇੱਥੇ ਰੈਪਲੀਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਉਹ ਚੀਜ਼ ਪਹਿਲਾਂ ਦਿੱਤੀ ਜਾਵੇ, ਪਰ ਉਹਦੇ ਨਾਲੋਂ ਬੈਟਰ ਕੀਤਾ ਜਾਵੇ।
ਜੀ। ਹੂੰ।
PTE ਦਾ ਅਸੀਂ ਚਾਰਜ ਇਸ ਕਰਕੇ ਨਹੀਂ ਲੈਂਦੇ ਕੋਚਿੰਗ ਦਾ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਕਿਉਂਕਿ ਅਸੀਂ ਵੀਜ਼ੇ ਦੀ ਸਰਵਿਸ ਦੇ ਰਹੇ ਹਾਂ ਤੁਹਾਨੂੰ, ਹੈ ਨਾ, ਤੁਸੀਂ ਸਾਡੇ ਲਈ ਕਲਾਇੰਟ ਹੋ, ਤਾਂ ਅਸੀਂ ਜੇ ਤੁਹਾਡਾ ਤੁਹਾਨੂੰ ਕੰਪਲੀਮੈਂਟਰੀ ਕਰ ਵੀ ਦਿੰਦੇ ਹਾਂ ਤਾਂ ਸਾਨੂੰ ਅਸੀਂ ਇਹ ਸਮਝਦੇ ਹਾਂ ਕਿ ਚਲੋ ਜਿੰਨੀ ਵੱਧ ਤੋਂ ਵੱਧ ਹੈਲਪ ਹੋ ਸਕੇ ਕਿਸੇ ਦੀ, ਉਹ ਕੀਤੀ ਜਾ ਸਕੇ, ਹੈ ਨਾ।
ਹੂੰ। ਦੇ ਰਹੇ ਆ। ਜੀ। ਜੀ। ਸਟੂਡੈਂਟ ਵਾਲੇ ਪਾਸੇ ਨੂੰ ਜੇ ਮੈਂ ਗੱਲ ਕਰਾਂ ਤਾਂ ਸਰਕਾਰ ਨੇ ਥੋੜ੍ਹੇ ਜਿਹੇ ਰਸਤੇ ਕਹਿੰਦੇ ਹੁਣ ਖੁੱਲ੍ਹੇ ਕਰਤੇ ਆ, ਕਿਉਂਕਿ ਸਟੂਡੈਂਟ ਆ ਕਹਿੰਦੇ ਪੈਸਾ ਵੱਡੀ ਗਿਣਤੀ 'ਚ ਨਾਲ ਲੈ ਕੇ ਆਉਂਦਾ। ਤੇ ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੂੰਗਾ ਮਾਸਟਰ ਵਾਲਿਆਂ ਲਈ। ਹੁਣ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਮਾਸਟਰ ਕਰਨ ਆਓ ਤੇ PR ਨਾਲ ਦੀ ਨਾਲ ਸਿਰਫ ਇੱਕ ਜੋਬ ਆਫਰ ਚਾਹੀਦਾ।
ਹਾਂਜੀ
ਤੇ ਵੱਡੀ ਗਿਣਤੀ 'ਚ ਕਹਿੰਦੇ ਹੁਣ ਸਟੂਡੈਂਟ ਜਿਹੜੇ ਮਾਸਟਰ ਵਾਲੇ ਪਾਸੇ ਨੂੰ ਦੇਖ ਰਹੇ ਆ, ਕੀ ਆ ਇਹ ਸਾਰਾ, ਇਹ ਵੀ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਮਾਸਟਰਸ ਦੇ ਜਿੰਨੇ ਪ੍ਰੋਗਰਾਮ ਆ ਨਾ ਜੀ, ਜੇ ਤੁਹਾਡੇ ਕੋਲ ਨਿਊਜ਼ੀਲੈਂਡ ਦੀ ਮਾਸਟਰਸ ਆ, ਅਗਸਤ 2026 ਤੋਂ ਇਹਨਾਂ ਨੇ ਅਨਾਊਂਸ ਕੀਤਾ ਵਾ ਕਿ ਅਸੀਂ ਉਹਨਾਂ ਨੂੰ ਸਕਿਲਡ ਮਾਈਗ੍ਰੈਂਟ ਕੈਟੇਗਰੀ, ਜਿਹਦੇ 'ਚ PR ਦਿੱਤੀ ਜਾਂਦੀ ਪੁਆਇੰਟ ਸਿਸਟਮ 'ਚ, ਉਹਦੇ 'ਚ ਬਹੁਤ ਵੱਡਾ ਚੇਂਜ ਆ ਕਿ ਅਸੀਂ 6 ਪੁਆਇੰਟ ਦੇਵਾਂਗੇ ਸਿੱਧੇ ਤੁਹਾਨੂੰ।
ਜੀ। ਹੂੰ। ਜੀ। ਹੂੰ।
6 ਪੁਆਇੰਟ ਦਾ ਮਤਲਬ ਇਹ ਆ ਕਿ ਤੁਹਾਡੇ ਕੋਲੇ ਆਫਰ ਆਫ ਸਕਿਲਡ EMPLOYMENT ਚਾਹੀਦੀ ਹੈ, ਜੋਬ ਚਾਹੀਦੀ ਆ, ਸਿਰਫ ਸਕਿਲਡ ਜੋਬ, ਤੁਸੀਂ ਉਹਦੇ ਬੇਸ 'ਤੇ PR ਪਾ ਸਕਦੇ ਹੋ।
ਜੀ।
ਹਾਂਜੀ, ਪਰ ਉਹ ਜੋਬ ਲਈ ਇਹ ਜ਼ਰੂਰੀ ਆ, ਜੋ ਹਜੇ ਦੇ ਰੂਲ ਨੇ, ਕਿ ਤੁਸੀਂ ਉਹਦੇ ਲਈ ਸੂਟੇਬਲੀ ਕੁਆਲੀਫਾਈਡ ਵੀ ਹੋਵੋ।
ਹੂੰ।
ਇਹ ਨਹੀਂ ਕਿ ਤੁਸੀਂ MBA ਕੀਤੀ ਹੈ ਤਾਂ ਤੁਸੀਂ ਟੈਕਨੀਸ਼ੀਅਨ ਦੀ ਜੋਬ ਲੈ ਕੇ ਆ ਗਏ ਤਾਂ ਤੁਸੀਂ ਕਹੋ ਜੀ ਅਸੀਂ PR ਪਾ ਸਕਦੇ ਹਾਂ। ਜੋ ਹੁਣ ਦੇ ਰੂਲ ਨੇ, ਆਉਣ ਵਾਲੇ ਸਮੇਂ 'ਚ ਕੀ ਉਹ ਚੀਜ਼ ਚੇਂਜ ਹੋਊਗੀ, ਉਹ 'ਚ ਕੁਝ ਬਦਲਾਅ ਆਊਗਾ, ਉਹ ਦੇਖਾਂਗੇ ਆਪਾਂ ਕੀ ਹੋ ਸਕਦਾ, ਹੈ ਨਾ।
ਤੇ ਹੁਣ ਬਹੁਤ ਸਾਰੇ ਸਾਡੀਆਂ ਭੈਣਾਂ ਇੱਦਾਂ ਦੀਆਂ ਜਿਹੜੀਆਂ ਇੰਡੀਆ ਤੋਂ ਮਾਸਟਰ ਕਰਕੇ ਆਈਆਂ ਹੋਈਆਂ ਵਾ, ਇੱਥੇ ਆ ਕੇ ਫਿਰ ਸੋਚਦੀਆਂ ਵੀ ਅਸੀਂ ਮਾਸਟਰ ਦੇ ਵਿੱਚ ਕੋਈ ਨਾ ਕੋਈ ਕੋਰਸ ਮਾਸਟਰ ਦਾ ਲੈ ਲਈਏ ਜਾਂ ਟੀਚਿੰਗ ਦੇ ਵਿੱਚ ਲੈ ਲਈਏ ਜਾਂ ਬਿਜ਼ਨਸ ਦੇ ਵਿੱਚ ਲੈ ਲਈਏ, ਉਹਨਾਂ ਲਈ ਰਾਹ ਕਿਸ ਤਰ੍ਹਾਂ ਦਾ ਰਹੂਗਾ?
ਹਾਂਜੀ, ਅਸੀਂ ਅਸਿਸਟ ਕਰਦੇ ਹਾਂ ਜੀ। ਜੇ ਕਿਸੇ ਨੇ ਸਟੱਡੀ ਕਰਨੀ ਹੈ ਇੱਥੇ ਜਾਂ ਸਟੱਡੀ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਕਿਸੇ ਯੂਨੀਵਰਸਿਟੀ, ਕਿਸੇ ਕਾਲਜ ਦੇ ਬਾਰੇ ਪਤਾ ਕਰਨਾ ਚਾਹੁੰਦਾ, ਤਾਂ ਅਸੀਂ ਇੱਥੇ ਉਹਨਾਂ ਨੂੰ, ਸਾਡੇ ਕੋਲ ਐਜੂਕੇਸ਼ਨ ਐਡਵਾਈਜ਼ਰ ਨੇ ਟੀਮ ਦੇ ਵਿੱਚ, ਉਹ ਅਗਰ ਉਹਨਾਂ ਨੂੰ ਤੁਸੀਂ ਅਪਰੋਚ ਕਰਦੇ ਆ, ਤੁਹਾਨੂੰ ਤੁਹਾਡਾ ਪ੍ਰੋਫਾਈਲ ਦੇਖ ਕੇ, ਤੁਹਾਡੀ ਅਕੈਡਮਿਕ ਬੈਕਗਰਾਉਂਡ ਨੂੰ ਸਮਝ ਕੇ, ਤੁਹਾਡੀ ਇੰਗਲਿਸ਼ ਕੰਪੀਟੈਂਸੀ ਲੈਵਲ ਕੀ ਆ ਉਹ ਸਮਝ ਕੇ ਅਤੇ ਉਹਦੇ ਬੇਸ 'ਤੇ ਤੁਹਾਡਾ ਕੋਰਸ ਦੀ ਐਡਮਿਸ਼ਨ ਜਿਹੜੀ ਹੈ ਕਰਾ ਸਕਦੇ ਆ ਜੀ। ਗੈਪ ਕਿੰਨਾ ਤੁਹਾਡਾ, ਉਹ ਸਾਰੀਆਂ ਗੱਲਾਂ ਜਿਹੜੀਆਂ ਕਵਰ ਹੁੰਦੀਆਂ, ਹੈ ਨਾ।
ਜੀ।
ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਸਪੋਰਟ ਜਿਹੜੀ ਆ ਐਪਲੀਕੇਸ਼ਨ ਦੀ ਉਹੀ ਪ੍ਰੋਵਾਈਡ ਕਰਦੇ ਆ। ਜੇ ਕਿਸੇ ਨੇ ਲੈਂਗੁਏਜ ਦੀ ਕੋਚਿੰਗ ਵੀ ਲੈਣੀ ਆ, ਟੈਸਟ ਵਗੈਰਾ, ਉਹ ਵੀ ਇੱਥੇ ਅਸੀਂ ਆਪ ਹੀ ਆਫਰ ਕਰਦੇ ਆ।
ਜੀ, ਸੋ ਬਿਲਕੁਲ ਜੀ। ਤੇ ਇੱਕ ਚੀਜ਼ ਮੈਨੂੰ ਦੱਸੋ, ਬਹੁਤ ਸਾਰੇ ਸਾਡੇ ਭੈਣ ਭਰਾ ਨਾ ਕਈ ਵਾਰੀ ਘੁੰਮਣ ਆ ਜਾਂਦੇ ਆ ਵਿਜ਼ਟਰ ਵੀਜ਼ੇ 'ਤੇ ਨਿਊਜ਼ੀਲੈਂਡ, ਉਹਨਾਂ ਨੂੰ ਆ ਕੇ ਦੇਖ ਕੇ ਲੱਗਦਾ ਵੀ ਯਾਰ ਬੜਾ ਸੋਹਣਾ ਕਲਚਰ, ਠੀਕ ਆ, ਸਾਰਾ ਕੁਝ ਠੀਕ ਆ। ਤੇ ਮੇਰਾ ਵੀ ਇੱਕ ਮਿੱਤਰ ਆ ਜਿਹੜਾ ਉਹ ਆਇਆ ਸੀ, ਉਹਨੂੰ ਵੀ ਲੱਗਿਆ, ਉਹ ਵੀ ਇੱਦਾਂ ਹੀ ਗੱਲਬਾਤ ਚੱਲੀ, ਕਹਿੰਦਾ ਯਾਰ ਵੀ ਕੁਛ ਸਾਡਾ ਵੀ ਇੱਥੇ ਬਣ ਸਕਦਾ। ਤੇ ਪਰ ਗੱਲ ਫੇਰ ਉਹੀ ਵੀ ਹਰ ਇੱਕ ਨੂੰ ਇਹ ਦਿਖਦਾ ਹੁੰਦਾ ਵੀ ਸ਼ਾਇਦ ਸਿੱਧਾ ਵਰਕ ਵੀਜ਼ਾ ਲੱਗ ਜੇ। ਤੇ ਜੇਕਰ ਵਿਜ਼ਟਰ ਵੀਜ਼ੇ 'ਤੇ ਕੋਈ ਆਇਆ ਹੋਇਆ ਸਟੱਡੀ ਵੀਜ਼ਾ ਲੈਣਾ ਚਾਹੇ ਤੇ ਫੰਡਸ ਉਹ ਕਿਵੇਂ ਸ਼ੋਅ ਕਰ ਸਕਦਾ? ਕਿ ਇੰਡੀਆ ਤੋਂ ਹੀ ਫੰਡਸ ਸ਼ੋਅ ਕਰਨੇ ਪੈਣਗੇ ਜਾਂ ਇੱਥੇ ਵੀ ਸ਼ੋਅ ਕਰ ਸਕਦਾ? ਉਹਦਾ ਕ੍ਰਾਈਟੀਰੀਆ ਕੀ ਰਹੂਗਾ?
ਹਾਂਜੀ, ਬਹੁਤ ਜ਼ਿਆਦਾ ਕੰਟਰੀਜ਼ ਇਹੋ ਜਿਹੀਆਂ ਨੇ ਹਰਮਨ, ਜਿਹੜੀਆਂ ਇਹ ਅਲਾਓ ਨਹੀਂ ਕਰਦੀਆਂ ਕਿ ਜੇ ਤੁਸੀਂ ਵਿਜ਼ਿਟਰ ਆਏ ਹੋ ਤਾਂ ਤੁਸੀਂ ਉਹਨੂੰ ਸਟੂਡੈਂਟ 'ਚ ਟਰਾਂਜੀਸ਼ਨ ਹੋ ਜਾਓ, ਹੈ ਨਾ। ਨਿਊਜ਼ੀਲੈਂਡ ਦੀ ਇੱਕ ਐਕਸੈਪਸ਼ਨ ਕਹਿ ਕੇ ਤੁਸੀਂ ਚੱਲ ਸਕਦੇ ਕਿ ਨਿਊਜ਼ੀਲੈਂਡ ਦੇ ਲਾਅ 'ਚ, ਐਕਟ 'ਚ ਇਹ ਚੀਜ਼ ਲਿਖੀ ਨਹੀਂ ਹੋਈ, ਹੈ ਨਾ। ਤਾਂ ਤੁਸੀਂ ਇੱਥੇ ਆ ਕੇ ਆਪਣਾ ਪਰਪਸ ਚੇਂਜ ਕਰ ਸਕਦੇ ਹੋ, ਪਰ ਤੁਹਾਨੂੰ ਇਹ ਪ੍ਰੂਵ ਕਰਨਾ ਪੈਂਦਾ ਕਿ ਫਿਰ ਵੀ ਤੁਸੀਂ ਸਿਰਫ ਇੱਕ ਟੈਂਪਰੇਰੀ ਵੀਜ਼ਾ ਹੋਲਡਰ ਹੀ ਬਣਨਾ ਚਾਹੁੰਦੇ ਹੋ, ਤੁਹਾਨੂੰ PR ਲੈਣ ਦਾ ਕੋਈ ਉਹ ਨਹੀਂ। ਤੁਸੀਂ ਪਰਮਾਨੈਂਟ ਤੌਰ 'ਤੇ ਇੱਥੇ ਦਾ ਕੋਈ ਰੂਲ ਲਾਅ ਬ੍ਰੇਕ ਨਹੀਂ ਕਰੋਗੇ, ਵੀਜ਼ੇ ਦੀ ਕੰਡੀਸ਼ਨ ਬ੍ਰੇਕ ਨਹੀਂ ਕਰੋਗੇ, ਜੇ ਤੁਹਾਨੂੰ ਸਟੂਡੈਂਟ ਵੀਜ਼ਾ ਵੀ ਦੇ ਦਿੱਤਾ ਜਾਂਦਾ, ਹੈ ਨਾ, ਤਾਂ ਉਹ ਬਹੁਤ ਜ਼ਰੂਰੀ ਆ। ਪਲੱਸ ਤੁਹਾਡੀ ਇੰਟੈਂਸ਼ਨ ਤੁਹਾਡੀ ਪਿਛਲੀ ਬੈਕਗਰਾਉਂਡ ਦੇ ਉੱਤੇ ਡਿਪੈਂਡ ਕਰਦੀ ਹੈ, ਅਕੈਡਮਿਕ ਬੈਕਗਰਾਉਂਡ, ਕਦੋਂ ਤੁਸੀਂ ਪੜ੍ਹੇ ਆ ਲਾਸਟ, ਕਿੰਨਾ ਗੈਪ, ਜਿੱਦਾਂ ਮੈਂ ਗੱਲ ਕੀਤੀ, ਹੈ ਨਾ, ਤਾਂ ਇੱਕਦਮ ਮਨ ਕਿਵੇਂ ਬਣਿਆ ਸਟੱਡੀ ਦਾ, ਉਹਨੂੰ ਪ੍ਰੂਵ ਕਰਨਾ ਪੈਂਦਾ, ਜਿਹੜੀ ਜ਼ਿਆਦਾ ਜ਼ਰੂਰੀ ਚੀਜ਼ ਆ। ਫਿਰ ਉਹਦੇ 'ਚ ਇਹ ਹੁੰਦਾ ਕਿ ਜੀ ਤੁਹਾਡੇ ਕੋਲ ਇਨਫ ਫੰਡ ਹੈਗੇ ਨੇ, ਪੈਸੇ ਹੈਗੇ ਨੇ ਫੀਸ ਭਰਨ ਲਈ, ਪਲੱਸ ਜਿਹੜਾ ਮੇਨਟੇਨੈਂਸ ਫੰਡ, ਜਾਂ ਤੁਹਾਡੇ ਕੋਲ ਕੋਈ ਸਪੋਂਸਰ ਆ ਨਿਊਜ਼ੀਲੈਂਡ ਦੇ ਵਿੱਚ, ਹੈ ਨਾ।
ਜੀ।
ਤਾਂ ਉਹਦੇ ਕਈ ਤਰੀਕੇ ਨੇ ਪ੍ਰੂਵ ਕਰਨ ਦੇ। ਜੇ ਤੁਹਾਡੀਆਂ ਆਪਣੀਆਂ ਸੇਵਿੰਗਸ ਨੇ, ਤੁਸੀਂ ਉਹਨਾਂ ਦੇ ਉੱਤੇ ਐਜੂਕੇਸ਼ਨ ਲੋਨ ਲੈ ਸਕਦੇ ਆ ਆਪਣੀ ਕੰਟਰੀ ਆਫ ਸਿਟੀਜ਼ਨਸ਼ਿਪ ਤੋਂ ਜਿੱਥੋਂ ਤੁਸੀਂ ਆਏ ਆ, ਜਾਂ ਤੁਹਾਡਾ ਇੱਥੇ ਕੋਈ ਫਰੈਂਡ ਜਾਂ ਰਿਲੇਟਿਵ ਆ ਜਿੱਥੇ ਤੁਸੀਂ ਆਪਣਾ ਰਿਲੇਸ਼ਨ ਪ੍ਰੂਵ ਕਰ ਸਕਦੇ ਆ, ਉਹਨਾਂ ਨੂੰ ਤੁਸੀਂ ਸਪੋਂਸਰਸ਼ਿਪ ਲਈ ਅੰਡਰਟੇਕਿੰਗ ਦੇ ਸਕਦੇ ਹੋ ਉਹਨਾਂ ਦੀ ਕਿ ਅਸੀਂ ਇਹ ਸਾਨੂੰ ਇੱਥੇ ਸਾਡੀ ਦੇਖਭਾਲ, ਸਾਡੀ ਲੁੱਕ ਆਫਟਰ ਕਰਨਗੇ, ਮੇਨਟੇਨੈਂਸ ਫੰਡਸ ਇਹਨਾਂ ਕੋਲੇ ਹੈਗੇ ਨੇ ਜਿੰਨਾ ਚਿਰ ਅਸੀਂ ਆਪਣੀ ਸਟੱਡੀ ਕਰ ਰਹੇ ਹਾਂ। ਤਾਂ ਇਹ ਆਪਸ਼ਨ ਅਵੇਲੇਬਲ ਨੇ। ਉਹਦੇ 'ਚ ਮਾਸਟਰ 'ਚ ਚੰਗੀ ਗੱਲ ਇਹ ਆ ਕਰਨ ਦੀ, ਮਾਸਟਰ ਦਾ ਰੈਕਮੈਂਡੇਸ਼ਨ ਕਿਉਂ ਦੇਈਦੀ ਆ? ਕਿਉਂਕਿ ਨਾਲ ਉਹਨਾਂ ਦਾ ਹਸਬੈਂਡ ਜਾਂ ਵਾਈਫ ਪਾਰਟਨਰ ਨੂੰ ਓਪਨ ਵਰਕ ਵੀਜ਼ਾ ਪਹਿਲੇ ਦਿਨ ਤੋਂ ਮਿਲ ਜਾਂਦਾ।
ਜੀ, ਵੱਡੀ ਗੱਲ ਆ ਜਿਹੜੀ।
ਅਤੇ ਜੇ ਤੁਹਾਡੇ ਡਿਪੈਂਡੈਂਟ ਬੱਚੇ ਨੇ ਜਿਹੜੇ ਸਕੂਲ ਗੋਇੰਗ ਏਜ ਦੇ, ਉਹਨਾਂ ਦੀ ਸਾਰੀ ਜਿਹੜੀ ਸਟੱਡੀ ਆ ਉਹ ਨਿਊਜ਼ੀਲੈਂਡ ਸਕੂਲ 'ਚ ਫਰੀ ਆਫ ਕਾਸਟ ਆ, ਹੈ ਨਾ। ਹੈ ਨਾ, ਉਹ ਡੋਮੈਸਟਿਕ ਸਟੂਡੈਂਟ ਮੰਨੇ ਜਾਂਦੇ ਨੇ, ਹੈ ਨਾ।
ਡੋਮੈਸਟਿਕ ਸਟੂਡੈਂਟ ਗਿਣੇ ਜਾਂਦੇ ਜੀ।
ਤਾਂ ਮਾਸਟਰ ਦਾ ਇਹ ਫਾਇਦਾ। ਅਤੇ ਉਸ ਤੋਂ ਔਨ ਟੋਪ ਇਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਅਸੀਂ ਕਹੀਏ ਕਿ ਪਾਰਟਨਰ ਆ ਜਿਹੜਾ, ਉਹਨਾਂ ਨੂੰ ਤਾਂ ਇੱਕ ਤਰ੍ਹਾਂ ਨਾਲ 4 ਸਾਲ ਦਾ ਓਪਨ ਵਰਕ ਵੀਜ਼ਾ ਹੀ ਹੈ ਜੀ, ਕਿਉਂਕਿ ਸਟੱਡੀ ਤੋਂ ਬਾਅਦ ਅਗਰ ਤੁਸੀਂ ਸਟੱਡੀ ਕੰਪਲੀਟ ਕਰਦੇ ਹੋ ਤਾਂ ਤੁਹਾਨੂੰ 3 ਸਾਲ ਦਾ ਓਪਨ ਵਰਕ ਪਰਮਿਟ ਨਾਲ ਮਿਲਦਾ, ਹੈ ਨਾ।
ਜੀ ਬਿਲਕੁਲ। ਸੋ ਇਹ ਵੱਡੀ ਖਾਸ ਚੀਜ਼ ਹੈ ਜੀ। ਅਤੇ ਜੇਕਰ ਤੁਸੀਂ ਵੀ ਨਿਊਜ਼ੀਲੈਂਡ ਦੇ ਵਿੱਚ ਐਜ਼ ਏ ਵਿਜ਼ਟਰ ਆਏ ਹੋ, ਮਨ ਬਣ ਰਿਹਾ, ਤਾਂ ਸਲਾਹ ਲੈਣ ਲਈ ਫਿਰ ਮੈਂ ਜ਼ਿਕਰ ਉਹੀ ਕਰੂੰਗਾ ਕਿ ਪ੍ਰੋ ਵੀਜ਼ਾ ਮੈਨੇਕਾ ਦੇ ਵਿੱਚ ਤੁਸੀਂ ਆ ਕੇ ਇੰਦਰ ਸਿੰਘ ਉਹਨਾਂ ਨੂੰ ਮਿਲ ਸਕਦੇ।
ਹਾਂਜੀ
ਇਹਨਾਂ ਦੀ ਟੀਮ ਆ ਜਿਹੜੀ, ਉਹ ਜ਼ਰੂਰ ਤੁਹਾਨੂੰ ਜਿਹੜੀ ਗਾਈਡੈਂਸ ਆ ਦਊਗੀ ਅਤੇ ਕੀ ਹੋ ਸਕਦਾ, ਕੀ ਤੁਹਾਡੇ ਲਈ ਬੈਟਰ ਆ। ਅਤੇ ਜੇਕਰ ਗੱਲ ਇੰਗਲਿਸ਼ ਲੈਂਗੁਏਜ ਦੀ ਕਰੀਏ ਤਾਂ ਇਹਨਾਂ ਦੇ ਇੱਕ ਹੀ ਛੱਤ ਥੱਲੇ ਜਿਹੜਾ ਟਾਰਗੇਟ ਲੈਂਗੁਏਜ ਅਕੈਡਮੀ ਚੱਲ ਰਹੀ ਆ, ਅਤੇ ਉਹ ਬਹੁਤ ਸਾਰੇ ਸਟੂਡੈਂਟ ਨੂੰ ਇੱਥੇ PTE ਅਤੇ IELTS ਦੀ ਤਿਆਰੀ ਆ ਜਿਹੜੀ ਉਹ ਵੀ ਨਾਲ ਕਰਵਾਉਂਦੇ ਆ। ਗੱਲ ਆ ਕੇ ਬੈਂਡਸ 'ਤੇ ਵੀ ਰੁਕ ਜਾਂਦੀ ਆ ਵੀ 6.5 ਬੈਂਡ ਮਾਸਟਰ ਲਈ ਚਾਹੀਦੇ ਆ, ਅਤੇ ਫਿਰ ਉੱਥੇ ਵੀ ਆ ਕੇ ਕਈ ਵਾਰੀ ਪੈਰ ਜਿਹੇ ਥਿਲਕਣ ਲੱਗ ਜਾਂਦੇ ਆ ਵੀ ਯਾਰ ਇੰਨੇ ਬੈਂਡ ਆ ਜੂਗੇ, ਤਾਂ ਉਹਦੀ ਵੀ ਚਿੰਤਾ ਨਾ ਕਰੋ, ਇੰਦਰ ਸਿੰਘ ਹੁਣੀ ਟ੍ਰੇਨਿੰਗ ਉਹਦੀ ਵੀ ਜਿਹੜੀ ਨਾਲ ਦੇ ਰਹੇ ਆ।
ਹਾਂਜੀ, ਸਾਡੇ ਕੋਲ ਇੱਥੇ ਜਿਹੜੇ ਟਿਊਟਰਸ ਨੇ ਜੀ, ਉਹ ਬਾਈਲਿੰਗੁਅਲ ਨੇ ਸਾਰੇ, ਪੰਜਾਬੀ ਬੋਲਦੇ, ਹਿੰਦੀ ਬੋਲਦੇ ਨਾਲ, ਹੈ ਨਾ, ਅਤੇ ਇੰਗਲਿਸ਼ ਤਾਂ ਚਲੋ ਉਹਨਾਂ ਨੇ ਪੜ੍ਹਾਉਣੀ ਆ, ਹੈ ਨਾ।
ਜੀ। ਬਿਲਕੁਲ।
ਦੂਜੀ ਗੱਲ ਇਹ ਆ ਵੀ ਸਾਰੇ ਸੈਲਟਾ ਸਰਟੀਫਾਈਡ ਟ੍ਰੇਨਰਸ ਨੇ ਸਾਡੇ ਕੋਲ।
ਜੀ।
ਦੂਜਾ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿੱਦਾਂ ਜਿਵੇਂ ਇੰਡੀਆ 'ਚ ਮਾਹੌਲ ਹੁੰਦਾ ਨਾ ਕਿ ਐਜੂਕੇਸ਼ਨ ਸਟੂਡੈਂਟ ਵੀਜ਼ਾ ਦਾ ਤੁਸੀਂ ਕੰਮ ਕਰਦੇ ਹੋ, ਤੁਸੀਂ IELTS PTE ਦੀ ਕੋਚਿੰਗ ਨਾਲ ਦਿੰਦੇ ਆ, ਅਸੀਂ ਉਹ ਇੱਥੇ ਰੈਪਲੀਕੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਉਹ ਚੀਜ਼ ਪਹਿਲਾਂ ਦਿੱਤੀ ਜਾਵੇ, ਪਰ ਉਹਦੇ ਨਾਲੋਂ ਬੈਟਰ ਕੀਤਾ ਜਾਵੇ।
ਜੀ।
PTE ਦਾ ਅਸੀਂ ਚਾਰਜ ਇਸ ਕਰਕੇ ਨਹੀਂ ਲੈਂਦੇ ਕੋਚਿੰਗ ਦਾ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਕਿਉਂਕਿ ਅਸੀਂ ਵੀਜ਼ੇ ਦੀ ਸਰਵਿਸ ਦੇ ਰਹੇ ਹਾਂ ਤੁਹਾਨੂੰ, ਹੈ ਨਾ, ਤੁਸੀਂ ਸਾਡੇ ਲਈ ਕਲਾਇੰਟ ਹੋ, ਤਾਂ ਅਸੀਂ ਜੇ ਤੁਹਾਡਾ ਤੁਹਾਨੂੰ ਕੰਪਲੀਮੈਂਟਰੀ ਕਰ ਵੀ ਦਿੰਦੇ ਹਾਂ ਤਾਂ ਸਾਨੂੰ ਅਸੀਂ ਇਹ ਸਮਝਦੇ ਹਾਂ।
ਦੇ ਰਹੇ ਆ।